ਰਾਮ ਸਰੂਪ ਅਣਖੀ ਜੀ ਦੇ ਨਾਵਲ ਪਰਤਾਪੀ ਦਾ ਅਗਲਾ ਭਾਗ। ਉਸ ਦਿਨ ਮਾਂ ਪੁੱਤ ਲੁਧਿਆਣੇ ਪਹੁੰਚੇ ਤੇ ਬੱਸ ਸਟੈਂਡ ਤੋਂ ਟੈਂਪੂ ਲੈ ਕੇ ਸਿੱਧੇ ਦਇਆਨੰਦ ਹਸਪਤਾਲ ਗਏ। ਉਹਨਾਂ ਨੂੰ ਨਹੀਂ ਪਤਾ ਸੀ ਜਿਉਣਾ ਜਨਰਲ ਵਾਰਡ ਵਿੱਚ ਹੈ ਜਾਂ ਕੋਈ ਕਮਰਾ ਲਿਆ ਹੋਇਆ ਹੈ। ਪਹਿਲਾਂ ਉਹ ਜਨਰਲ ਵਾਰਡ ਵਿੱਚ ਗਏ, ਇੱਕ ਇੱਕ ਮਰੀਜ਼ ਦੇਖਿਆ, ਪੁੱਛਦੇ ਵੀ ਗਏ ਕਿ ਇੱਥੇ ਕੋਈ ਬਠਿੰਡੇ ਵੱਲੋਂ ਮਲਕਪੁਰ ਪਿੰਡ ਦਾ ਜਿਉਣ ਸਿੰਘ ਮਰੀਜ਼ ਹੋਵੇ, ਉਹਦੇ ਪੇਟ ਦਾ ਆਪਰੇਸ਼ਨ ਹੋਣਾ ਸੀ। ਕਿਧਰੇ ਕੋਈ ਪਤਾ ਨਹੀਂ ਲੱਗ ਰਿਹਾ ਸੀ। ਅਨੇਕਾਂ ਮਰੀਜ਼ ਸਨ ਤੇ ਉਹਨਾਂ ਨੂੰ ਸੰਭਾਲਣ ਵਾਲੇ। ਲੱਗਦਾ ਸੀ ਜਿਵੇਂ ਸਾਰਾ ਪੰਜਾਬ ਬਿਮਾਰ ਹੋਵੇ ਤੇ ਕੁੱਲ ਦੁਨੀਆ ਉੱਠ ਕੇ ਇਸ ਹਸਪਤਾਲ ਵਿੱਚ ਆ ਬੈਠੀ ਹੋਵੇ। ਜਨਰਲ ਵਾਰਡ ਕਿਹੜਾ ਇੱਕ ਸੀ, ਕਈ ਹਾਲ ਕਮਰੇ ਸਨ। ਫਿਰ ਉਹ ਸਪੈਸ਼ਲ ਕਮਰਿਆਂ ਵਿੱਚ ਜਾਣ ਲੱਗੇ। ਹਰਦੇਵ ਨੂੰ ਇੰਨਾ ਤਾਂ ਪਤਾ ਸੀ ਕਿ ਉਹ ਸਰਜਰੀ ਵਾਰਡ ਵਿੱਚ ਹੋ ਸਕਦਾ ਹੈ, ਪਰ ਇਉਂ ਕੀ ਪਤਾ ਲੱਗਦਾ? ਅਨੇਕਾਂ ਕਮਰੇ ਸਨ, ਦਸਤਕ ਦੇ ਕੇ ਕਮਰੇ ਦਾ ਬਾਰ ਖੁਲ੍ਹਵਾਉਣਾ ਪੈਂਦਾ। ਅਖੀਰ ਹਰਦੇਵ ਨੇ ਸੋਚਿਆ, ਇਉਂ ਮੱਥਾ ਮਾਰਨ ਦਾ ਕੀ ਮਤਲਬ, ਕਿਉਂ ਨਾ ਸਰਜਰੀ ਵਾਰਡ ਦੇ ਦਫ਼ਤਰੋਂ ਮਰੀਜ਼ ਦਾ ਪਤਾ ਲਿਆ ਜਾਵੇ। ਪਤਾ ਲੱਗਿਆ ਕਿ ਜਿਉਣ ਸਿੰਘ ਨਾਂ ਦਾ ਮਰੀਜ਼ ਹੈਗਾ ਸੀ ਇੱਕ, ਜ਼ਿਲ੍ਹਾ ਬਠਿੰਡਾ ਦੇ ਪਿੰਡ ਮਲਕਪੁਰ ਦਾ। ਉਹਨੂੰ ਛੁੱਟੀ ਦੇ ਦਿੱਤੀ ਗਈ। ਫਿਰ ਤਾਂ ਨਰਸਾਂ ਵੀ ਦੱਸਣ ਲੱਗੀਆਂ ਤੇ ਸਫਾਈ ਕਰਮਚਾਰੀ ਵੀ। ਹਰਦੇਵ ਨੇ ਪੁੱਛਿਆ ਕਿ ਉਹਦਾ ਆਪਰੇਸ਼ਨ ਕਾਮਯਾਬ ਸੀ? ਇੰਚਾਰਜ ਡਾਕਟਰ ਨੇ ਜਵਾਬ ਦਿੱਤਾ, ਕਿਆ ਪਤਾ ਬਈ, ਫਾਈਲ ਦੇਖਨੀ ਪੜੇਗੀ ਔਰ ਫਾਈਲ ਜਹਾਂ ਪਰ ਹੈ ਨਹੀਂ, ਜਮ੍ਹਾਂ ਹੋ ਚੁੱਕੀ ਹੈ। ਪਰਤਾਪੀ ਨੂੰ ਕੋਈ ਗੱਲ ਸਮਝ ਨਹੀਂ ਆਈ। ਹਰਦੇਵ ਨੇ ਉਹਨੂੰ ਸਭ ਦੱਸਿਆ ਤਾਂ ਉਹਦੇ ਚਿਹਰੇ ਦਾ ਰੰਗ ਫਿੱਕਾ ਪੈਣ ਲੱਗਿਆ। ਉਹਦੀ ਦੇਹ ਥਰ-ਥਰ ਕੰਬ ਰਹੀ ਸੀ। ਬੋਲੀ, ਹੁਣ ਫੇਰ? ਹੁਣ ਚੱਲਦੇ ਆਂ, ਇੱਥੇ ਤਾਂ ਉਹ ਹੈ ਨਹੀਂ। ਗਏ ਪਿੰਡ ਨੂੰ। ਉਹ ਮਾਂ ਨੂੰ ਰਿਕਸ਼ਾ ਵਿੱਚ ਬਿਠਾ ਕੇ ਬੱਸ ਸਟੈਂਡ 'ਤੇ ਲੈ ਆਇਆ। ਬੋਲਿਆ, ਮੈਂ ਜਾਵਾਂ ਹੁਣ, ਤੈਨੂੰ ਮੰਡੀ ਵਾਲੀ ਬੱਸ ਬਿਠਾ ਦਿੰਨਾਂ। ਅਜੇ ਤਾਂ ਖਾਸਾ ਦਿਨ ਖੜ੍ਹਾ ਏ, ਮੰਡੀਓਂ ਕਿਵੇਂ ਨਾ ਕਿਵੇਂ ਪਿੰਡ ਪਹੁੰਚ ਜੇਂਗੀ, ਜਾਂ ਮੇਰੇ ਨਾਲ ਹੀ ਚੱਲ ਪਟਿਆਲੇ ਨੂੰ। ਪਰਤਾਪੀ ਸੁੰਨ ਸੀ, ਪਤਾ ਨਹੀਂ ਕੀ ਕੀ ਸੋਚ ਰਹੀ ਹੋਵੇਗੀ। ਹਰਦੇਵ ਵੱਲ ਓਪਰਾ ਝਾਕੀ, ਬੋਲੀ, ਮੰਡੀ ਵਾਲੀ ਬੱਸ ਬਿਠਾ ਦੇ ਮੈਨੂੰ। ਹਰਦੇਵ ਨੇ ਮੰਡੀ ਦਾ ਟਿਕਟ ਲਿਆ ਤੇ ਮਾਂ ਨੂੰ ਬੱਸ ਚੜ੍ਹਾ ਦਿੱਤਾ। 10 ਰੁਪਏ ਹੋਰ ਦੇ ਦਿੱਤੇ। ਕਹਿੰਦਾ, ਇਹ ਮੰਡੀ ਜਾਊ ਸਿੱਧੀ, ਉੱਥੋਂ ਪੀਟਰ ਰੇਹੜਾ ਜਾਂਦਾ ਹੋਊ ਪਿੰਡ ਨੂੰ। ਕੁਛ ਵੀ ਨਾ ਜਾਂਦਾ ਹੋਇਆ ਤੇ ਬਹੁਤਾ ਹਨੇਰਾ ਹੋ ਗਿਆ ਤਾਂ ਆਪਣੇ ਪਿੰਡ ਆਲੇ ਬਾਣੀਆਂ ਦੇ ਵਗ ਜੀਂ, ਰਾਮ ਲਾਲ ਦੀ, ਆਪਣੇ ਆੜ੍ਹਤੀਆਂ ਦੀ ਦੁਕਾਨ ਤਾਂ ਤੂੰ ਜਾਣਦੀ ਐਂ। ਪਰਤਾਪੀ ਨੇ ਸਿਰ ਹਿਲਾਇਆ। ਹਰਦੇਵ ਚਲਿਆ ਗਿਆ। ਪਟਿਆਲੇ ਵਾਲੀ ਬੱਸ ਲੈ ਲਈ। ਬੱਸ ਵਿੱਚ ਬੈਠੀ ਪਰਤਾਪੀ ਨੂੰ ਕੋਈ ਪਤਾ ਨਹੀਂ ਸੀ ਕਿ ਉਸ ਦੇ ਸੱਜੇ ਕੌਣ ਬੈਠਾ ਹੈ ਤੇ ਖੱਬੇ ਕੌਣ। ਅੱਗੇ ਪਿੱਛੇ ਬੈਠੀਆਂ ਸਵਾਰੀਆਂ ਦੀ ਪਹਿਚਾਣ ਵੀ ਕੋਈ ਨਹੀਂ ਸੀ। ਉਹ ਕਿਸੇ ਵੱਲ ਝਾਕੀ ਹੀ ਨਹੀਂ। ਕੋਈ ਉਹਨੂੰ ਬੋਲਦਾ ਨਹੀਂ ਸੁਣਦਾ ਸੀ। ਬੱਸ ਜਿਵੇਂ ਇੱਕ ਡੱਬਾ ਹੋਵੇ ਤੇ ਉਹ ਇਸ ਡੱਬੇ ਵਿੱਚ ਬੰਦ ਪਤਾ ਨਹੀਂ ਕਿੱਧਰ ਨੂੰ ਉੱਡੀ ਜਾ ਰਹੀ ਸੀ। ਉਹਨੂੰ ਲੱਗਦਾ ਉਹ ਮੰਡੀ ਨੂੰ ਨਹੀਂ ਜਾ ਰਹੀ, ਮਲਕਪੁਰ ਨੂੰ ਜਾ ਰਹੀ ਹੈ। ਲੰਬੇ ਰੂਟ ਦੀ ਬੱਸ ਸੀ। ਸਪੱਸ਼ਟ ਸੀ ਕਿ ਉਹ ਆਮ ਬੱਸਾਂ ਨਾਲੋਂ ਤੇਜ਼ ਦੌੜ ਰਹੀ ਹੈ। ਛੋਟੇ ਅੱਡਿਆਂ ਉੱਤੇ ਰੁਕਦੀ ਹੀ ਨਹੀਂ। ਨਵੀਂ ਬੱਸ ਸੀ, ਪਰ ਪਰਤਾਪੀ ਨੂੰ ਮਹਿਸੂਸ ਹੁੰਦਾ ਕਿ ਬੱਸ ਕੀੜੀ ਦੀ ਤੋਰ ਮਸਾਂ ਤੁਰ ਰਹੀ ਹੈ। ਉਹ ਕਦੋਂ ਮੰਡੀ ਪਹੁੰਚੀ ਤੇ ਫਿਰ ਕਦੋਂ ਜੋਗੀਪੁਰ, ਫਿਰ ਜੋਗੀਪੁਰ ਜਾ ਕੇ ਐਡੀ ਵੱਡੀ ਰਾਤ ਸਾਹਮਣੇ ਖੜ੍ਹੀ ਹੈ। ਕਦੋਂ ਰਾਤ ਲੰਘੀ ਤੇ ਕਦੋਂ ਤੜਕੇ ਸੰਦੇਹਾਂ ਉੱਠ ਕੇ ਉਹ ਮਲਕਪੁਰ ਨੂੰ ਤੁਰੀ। ਦੇਹ ਉਹਦੀ ਬੱਸ ਵਿੱਚ ਸੀ ਤੇ ਮਨ ਸਾਰੇ ਦਾ ਸਾਰਾ ਮਲਕਪੁਰ। ਬੱਸ ਜਿਵੇਂ ਕੋਈ ਪਿੰਜਰਾ ਹੋਵੇ, ਉਹ ਇਸ ਪਿੰਜਰੇ ਵਿੱਚੋਂ ਕੋਈ ਚਿੜੀ ਜਨੌਰ ਬਣ ਕੇ ਉਡਾਰੀ ਮਾਰ ਜਾਣਾ ਚਾਹੁੰਦੀ ਸੀ।
ਉਹਦੇ ਖੰਭ ਹੋਣ ਤਾਂ ਉਹ ਇੱਕੋ ਸਾਹ ਵਿੱਚ ਮਲਕਪੁਰ ਜਾ ਪਹੁੰਚੇ, ਆਪਣੇ ਜਿਉਣੇ ਕੋਲ। ਉਹ ਮੰਡੀ ਪਹੁੰਚੀ ਤਾਂ ਦਿਨ ਹਾਲੇ ਖੜ੍ਹਾ ਸੀ। ਬੱਸ ਅੱਡੇ ਤੋਂ ਬਾਹਰ ਆ ਕੇ ਉਹਨੂੰ ਪੀਟਰ ਰੇਹੜਾ ਦਿਸਿਆ, ਬੇਸ਼ੁਮਾਰ ਸਵਾਰੀਆਂ ਨਾਲ ਲੱਦਿਆ ਹੋਇਆ। ਡਰਾਈਵਰ ਹਾਲੇ ਵੀ ਜੋਗੀਪੁਰ ਦਾ ਨਾਂ ਲੈ ਕੇ ਹੋਕਰੇ ਮਾਰੀ ਜਾ ਰਿਹਾ ਸੀ। ਅਗਾਂਹ ਦੇ ਹੋਰ ਪਿੰਡਾਂ ਦੇ ਨਾਂ ਵੀ ਲੈਂਦਾ। ਜੋਗੀਪੁਰ ਦਾ ਨਾਂ ਸੁਣ ਕੇ ਪਰਤਾਪੀ ਨੂੰ ਤਸੱਲੀ ਹੋਈ। ਰੇਹੜੇ ਕੋਲ ਖੜ੍ਹੀ ਉਹ ਉਤਾਂਹ ਸਵਾਰੀਆਂ ਵੱਲ ਝਾਕ ਰਹੀ ਸੀ। ਇੱਕ ਮੁੰਡਾ ਬੋਲਿਆ, "ਅੰਬੋ, ਅੱਗੋਂ ਦੀ ਹੋ ਕੇ ਚੜ੍ਹ ਜਾ, ਜੋਗੀਪੁਰ ਦਾ ਹੀ ਹੋਵੇਗਾ। ਇਸੇ ਕਰਕੇ ਉਹਨੇ ਹਾਕ ਮਾਰੀ ਹੈ, ਇਸੇ ਕਰਕੇ ਉਹਨੇ ਅੰਬੋ ਕਿਹਾ ਹੈ।" ਉਹ ਅੱਗੇ ਹੋਈ ਤਾਂ ਇੱਕ ਹੋਰ ਬੰਦੇ ਨੇ ਉਹਦੀ ਬਾਂਹ ਫੜ ਕੇ ਉਹਨੂੰ ਉਤਾਂਹ ਚੜ੍ਹਾ ਲਿਆ। ਪਰਤਾਪੀ ਅਸੀਸਾਂ ਦੇਣ ਲੱਗੀ, "ਜਿਉਂਦਾ ਰਹਿ ਭਾਈ, ਤੇਰੀ ਲੰਬੀ ਉਮਰ ਹੋਵੇ।" ਉਹ ਪਿੰਡ ਪਹੁੰਚੀ ਤਾਂ ਸੂਰਜ ਡੁੱਬ ਚੁੱਕਿਆ ਸੀ। ਉਹ ਥੱਕੀ ਟੁੱਟੀ ਹੋਈ ਮੰਜੀ 'ਤੇ ਪੈ ਗਈ। ਉਹਦੇ ਹੱਡ ਚਸਕ ਰਹੇ ਸਨ, ਭੁੱਖ ਕੋਈ ਨਹੀਂ ਸੀ, ਜਿਵੇਂ ਅੰਦਰ ਮਰਿਆ ਪਿਆ ਹੋਵੇ। ਸਵੇਰੇ ਵੀ ਉਹਨੇ ਰੋਟੀ ਹਾਲੇ ਪਕਾਈ ਨਹੀਂ ਸੀ, ਜਦੋਂ ਹਰਦੇਵ ਨਾਲ ਲੁਧਿਆਣੇ ਨੂੰ ਤੁਰ ਪਈ। ਉੱਥੇ ਜਾ ਕੇ ਵੀ ਕੁਝ ਖਾਧਾ ਪੀਤਾ ਨਹੀਂ। ਅੱਜ ਆਥਣ ਦੀ ਰੋਟੀ ਵੀ ਉਹਨੇ ਨਹੀਂ ਪਕਾਈ। ਭੰਤੋ ਦੁੱਧ ਲੈ ਕੇ ਆਈ ਹੋਵੇਗੀ। ਜਿੰਦਾ ਲੱਗਿਆ ਦੇਖ ਕੇ ਮੁੜ ਗਈ। ਉਹਨੇ ਗੁਆਂਢ ਵਿੱਚੋਂ ਪਤਾ ਕੀਤਾ। ਦੁੱਧ ਦੀ ਗੜਵੀ ਢੱਕ ਕੇ ਰੱਖੀ ਪਈ ਸੀ। ਗੁਆਂਢ ਵਿੱਚ ਉਹ ਆਪ ਹੀ ਸਵੇਰੇ ਦੱਸ ਗਈ ਸੀ ਕਿ ਉਹ ਹਰਦੇਵ ਨਾਲ ਲੁਧਿਆਣੇ ਨੂੰ ਜਾ ਰਹੀ ਹੈ। ਉੱਥੇ ਬੀਬੋ ਦਾ ਸਹੁਰਾ ਹਸਪਤਾਲ ਵਿੱਚ ਦਾਖ਼ਲ ਹੈ, ਆਥਣ ਨੂੰ ਮੁੜ ਆਵੇਗੀ। ਇਸ ਗੱਲ ਦਾ ਬਾਹਰਲੇ ਘਰ ਪਤਾ ਲੱਗਿਆ ਜਾਂ ਨਹੀਂ, ਉਹਨੂੰ ਕੋਈ ਇਲਮ ਨਹੀਂ ਸੀ। ਉਹਨੇ ਸੋਚਿਆ, ਬਾਹਰਲੇ ਘਰ ਜੇ ਪਤਾ ਲੱਗ ਵੀ ਗਿਆ ਹੋਏਗਾ ਤਾਂ ਉਹਨਾਂ ਕਿਹੜਾ ਕਿਸੇ ਨੇ ਜਿਉਣੇ ਦਾ ਪਤਾ ਲੈਣ ਜਾਣਾ ਹੈ। ਬੀਬੋ ਹੁਣ ਕੀ ਲੱਗਦੀ ਹੈ ਕਿਸੇ ਦੀ? ਗੁਰਦੇਵ ਦੀ ਉਹ ਭੈਣ ਨਹੀਂ ਤੇ ਗੱਜਣ ਦੀ ਉਹ ਧੀ ਨਹੀਂ। ਦੁੱਧ ਦੀ ਗੜਵੀ ਲਿਆ ਕੇ ਉਹਨੇ ਆਲੇ ਵਿੱਚ ਰੱਖ ਦਿੱਤੀ। ਦੁੱਧ ਤੱਤਾ ਕਰਨ ਦੀ ਹਿੰਮਤ ਨਹੀਂ ਸੀ। ਉਹਦਾ ਜੀਅ ਕਰਦਾ ਸੀ ਉਹ ਬੱਸ ਰਜਾਈ ਵਿੱਚ ਵੜ ਜਾਵੇ ਤੇ ਚਾਰੇ ਪੱਲੇ ਦੱਬ ਕੇ ਸੌਂ ਜਾਵੇ। ਰਾਤ ਛੇਤੀ ਨਿਕਲ ਜਾਵੇਗੀ ਤੇ ਤੜਕੇ ਪਹੁ ਫੁੱਟਦੀ ਨਾਲ ਹੀ ਉਹ ਉੱਠੇਗੀ ਤੇ ਚਾਹ ਪੀ ਕੇ ਮਲਕਪੁਰ ਦੇ ਰਾਹ ਪੈ ਜਾਵੇਗੀ। ਉਹ ਬਿਸਤਰਾ ਵਿਛਾਉਣ ਦੀਆਂ ਜੱਕਾ-ਤੱਕਾ ਕਰ ਰਹੀ ਸੀ। ਦੀਵਾ ਜਗਾ ਲਿਆ। ਹਨੇਰਾ ਡੂੰਘਾ ਉਤਰ ਆਇਆ ਸੀ। ਭੰਤੋ ਉਹਦਾ ਪਤਾ ਲੈਣ ਆਈ। ਪੁੱਛਿਆ, "ਅੰਬੋ, ਰੋਟੀ ਨਹੀਂ ਪਕਾਈ?" "ਮੈਂ ਤਾਂ ਭਾਈ ਬਾਹਲੀ ਥੱਕ ਗਈ, ਰੋਟੀ ਦਾ ਆਹਰ ਜਿਹਾ ਹੁਣ ਨਹੀਂ ਮੈਥੋਂ ਹੁੰਦਾ।" "ਉੱਧਰੋਂ ਲਿਆ ਦਿਆਂ ਰੋਟੀ, ਪੱਕੀ ਜਾਂਦੀ ਐ।" "ਨਾ, ਕੋਈ ਭੁੱਖ ਨਹੀਂ, ਤੂੰ ਡੱਡ ਇਉਂ ਕਰ, ਜੇ ਕਰ ਸਕਦੀ ਐ, ਚੁੱਲ੍ਹੇ 'ਚ ਅੱਗ ਬਾਲ ਕੇ ਦੁੱਧ ਨੂੰ ਉਬਾਲੀ ਦੇ ਦੇ। ਅੱਧਾ ਪੀ ਲੈਂਦੀ ਆਂ, ਅੱਧੇ ਦੀ ਤੜਕੇ ਚਾਹ ਕਰ ਲੂੰ, ਫਿਰ ਤਾਂ ਉੱਠ ਹੀ ਜਾਣਾ।" "ਤੜਕੇ ਕਿੱਥੇ ਜਾਣਾ ਅੰਬੋ ਤੈਂ?" "ਤੈਨੂੰ ਨਹੀਂ ਪਤਾ ਬੀਬੋ ਦਾ, ਤੇਰੀ ਭੂਆ ਦਾ ਸਹੁਰਾ ਬਿਮਾਰ ਐ ਸਖ਼ਤ, ਉਹਦਾ ਪਤਾ ਲੈਣ ਜਾਊਂਗੀ। ਲੁਧਿਆਣੇ ਲੈ ਗਏ ਸੀ, ਹੁਣ ਆ ਗਿਆ ਪਿੰਡ, ਅਪਰੇਸ਼ਨ ਹੋਇਆ।" ਕੁੜੀ ਨੇ ਦੀਵੇ ਦੇ ਚਾਨਣ ਵਿੱਚ ਸੀਂਖਾਂ ਵਾਲੀ ਡੱਬੀ ਭਾਲੀ, ਚੁੱਲ੍ਹੇ ਵਿੱਚ ਅੱਗ ਮਚਾਈ, ਡਬਕੂ ਧੋ ਕੇ ਧਰ ਦਿੱਤਾ। ਚੁੱਲ੍ਹੇ ਵਿੱਚ ਛਟੀਆਂ ਤੋੜ-ਤੋੜ ਡਾਹੁੰਦੀ ਉਹ ਬਹੁਤ ਭੋਲੀ-ਭਾਲੀ ਲੱਗ ਰਹੀ ਸੀ, ਪਰ ਸੀ ਬੜੀ ਸ਼ੈਤਾਨ। ਗੱਲਾਂ ਸੁਣੀ ਜਾਂਦੀ, ਬੋਲਦੀ ਕੱਖ ਨਾ। ਫਿਰ ਇੱਕ-ਇੱਕ ਗੱਲ ਬਾਹਰਲੇ ਘਰ ਜਾ ਕੇ ਦੱਸਦੀ। ਚੰਦ ਕੌਰ ਤੇ ਉਹਦੀ ਮਾਂ ਰਤਨੋ ਉਹਨੂੰ ਦਰਿਆ-ਦਰਿਆ ਕੇ ਗੱਲਾਂ ਪੁੱਛਦੀਆਂ। ਭੰਤੋ ਨੇ ਅੱਧਾ ਦੁੱਧ ਡੋਲੂ ਵਿੱਚ ਲਟਕਾ ਦਿੱਤਾ ਤੇ ਅੱਧੇ ਵਿੱਚ ਖੰਡ ਦੀ ਚੁਟਕੀ ਪਾ ਕੇ ਤੇ ਉਹਦੀ ਹਵਾ ਕੱਢ ਕੇ ਬਾਟੀ ਅੰਬੋ ਨੂੰ ਫੜਾ ਦਿੱਤੀ। ਉਹ ਬਿਸਤਰਾ ਵਿਛਾ ਕੇ ਰਜਾਈ ਲਈ ਪਈ ਸੀ। ਅਸੀਸਾਂ ਦੇਣ ਲੱਗੀ, "ਜਿਉਂਦੀ ਰਹਿ ਧੀਏ, ਤੂੰ ਤਾਂ ਰੰਗ ਲਾ ਤਾ। ਚੰਗਾ ਕੀਤਾ ਤੂੰ ਆ ਗਈ। ਹੁਣ ਦੁੱਧ ਪੀ ਕੇ ਮੇਰਾ ਥਕੇਵਾਂ ਲਹਿ ਜੂ।" ਫਿਰ ਰਜਾਈ ਵਿੱਚੋਂ ਉੱਠ ਕੇ ਕਹਿਣ ਲੱਗੀ, "ਤੂੰ ਜਾ ਹੁਣ, ਖਾਸਾ ਹਨੇਰਾ ਹੋ ਗਿਆ, ਉੱਧਰ ਉਡੀਕਦੇ ਹੋਣਗੇ। ਚੱਲ ਉੱਠ, ਮੈਂ ਦਰਵਾਜ਼ੇ ਦਾ ਕੁੰਡਾ ਲਾ ਲਾਂ ਨਾਲੇ, ਫੇਰ ਨਹੀਂ ਨਿਕਲਿਆ ਜਾਣਾ ਰਜਾਈ 'ਚੋਂ ਬਾਹਰ।"
ਦੁੱਧ ਪੀ ਕੇ ਪਰਤਾਪੀ ਨੇ ਮੂੰਹ ਉੱਤੇ ਰਜਾਈ ਖਿੱਚ ਲਈ। ਉਹ ਸੌਂ ਜਾਣਾ ਚਾਹੁੰਦੀ ਸੀ। ਅੱਖਾਂ ਮੀਚੀਆਂ, ਪਰ ਨੀਂਦ ਕਿਧਰੇ ਨੇੜੇ-ਤੇੜੇ ਨਹੀਂ ਸੀ। ਉਹਦੀ ਸੁਰਤ ਮਹਿਲਾਂ ਪਹੁੰਚ ਗਈ। ਅੱਕੀ ਬੁੜ੍ਹੀ ਦੇ ਘਰ ਉਹਨਾਂ ਦੀ ਦਰੀ ਲੱਗੀ ਹੋਈ ਹੈ। ਨਾਈਆਂ ਦੀ ਤੇਜੋ ਤੇ ਉਹ, ਅੱਕੀ ਦਾ ਭਤੀਜਾ ਜਿਉਣਾ ਬਹੁਤਾ ਹੀ ਸਾਊ, ਬਹੁਤ ਸ਼ਰਮਕਾਲ, ਚੁੱਪ ਕੀਤਾ ਜਿਹਾ, ਕਿੰਨਾ ਸੋਹਣਾ, ਲੰਬਾ ਲੰਜਾ, ਬੇਰੀ ਦੀਆਂ ਜੜ੍ਹਾਂ ਵਿੱਚੋਂ ਨਵੀਂ ਫੁੱਟੀ ਕੈਲ ਵਰਗਾ। ਬੈਠਕ ਵਿੱਚ, ਕਦੇ ਝਲਾਨੀ ਵਿੱਚ ਤੇ ਕਦੇ ਵਰਾਂਡੇ ਵਿੱਚ ਉਹਨਾਂ ਦੀ ਦਰੀ ਦੇ ਅੱਡੇ ਕੋਲ ਫਿਰਦਾ-ਤੁਰਦਾ, ਮੂੰਹ ਦੂਜੇ ਪਾਸੇ ਰੱਖਦਾ, ਪਰ ਜਿਵੇਂ ਉਹਨਾਂ ਵੱਲ ਲਗਾਤਾਰ ਝਾਕਦਾ ਰਹਿੰਦਾ। ਉਹਦੀਆਂ ਅੱਖਾਂ ਉਹਦੇ ਮੌਰਾਂ ਉੱਤੇ ਲੱਗੀਆਂ ਹੋਈਆਂ ਸਨ। ਬੈਠਕ ਵਿੱਚ ਉਹ ਦੋਵੇਂ ਹਨ, ਅੱਕੀ ਘਰ ਨਹੀਂ, ਗੱਲਾਂ ਕਰ ਰਹੇ ਹਨ, ਹੱਸ ਰਹੇ ਹਨ। ਕਦੇ ਉਹ ਉਹਨੂੰ ਹੱਥ ਲਾ ਕੇ ਛੇੜਦੀ ਹੈ, ਕਦੇ ਉਹ ਉਹਨੂੰ ਹੱਥ ਲਾ ਕੇ ਛੇੜਦਾ ਹੈ। ਸਮਾਂ ਕਿੰਨਾ ਛੇਤੀ ਗੁਜ਼ਰ ਰਿਹਾ ਹੈ। ਗੱਲਾਂ ਤਾਂ ਮੁੱਕੀਆਂ ਵੀ ਨਹੀਂ ਹੁੰਦੀਆਂ। ਆਥਣ ਹੋ ਜਾਂਦਾ ਹੈ, ਅੱਕੀ ਆ ਜਾਂਦੀ ਹੈ। ਉਹਨਾਂ ਦੀ ਖੇਡ ਖ਼ਤਮ ਹੈ। ਅੱਕੀ ਉਹਨੂੰ ਤਾਪੋ-ਤਾਪੋ ਕਰਦੀ ਨਾਲ ਸਧਾਰਨ ਗੱਲਾਂ ਕਰਨ ਲੱਗਦੀ ਹੈ। ਜਿਉਣਾ ਇੱਕ ਅਹਿਸਾਸ, ਜਿਉਣਾ ਮੁੱਕ ਤਾਂ ਨਹੀਂ ਜਾਵੇਗਾ? ਖੇਡ ਖ਼ਤਮ ਤਾਂ ਨਾ ਹੋ ਜਾਵੇ ਕਿਤੇ? ਪਰਤਾਪੀ ਦਾ ਦਮ ਘੁੱਟਣ ਲੱਗਿਆ। ਉਹਨੇ ਰਜਾਈ ਦਾ ਪੱਲਾ ਮੂੰਹ ਤੋਂ ਪਰ੍ਹਾਂ ਵਗਾਹ ਮਾਰਿਆ। ਮੱਥੇ ਉੱਤੇ ਹੱਥ ਫੇਰਿਆ। ਉਹ ਤਾਂ ਮੁੜਕੋ-ਮੁੜਕੀ ਹੋਈ ਪਈ ਸੀ। ਸਿਆਲ ਦੀ ਰੁੱਤ ਤੇ ਮੁੜ੍ਹਕਾਂ। ਉੱਠ ਕੇ ਪੰਪ ਗੇੜਿਆ, ਠੰਡਾ-ਠੰਡਾ ਕੱਢ ਦਿੱਤਾ ਤੇ ਫਿਰ ਨਿੱਘੇ ਪਾਣੀ ਦਾ ਗਲਾਸ ਪੀ ਲਿਆ, ਜਿਵੇਂ ਉਹਨੂੰ ਸੁਰਤ ਆ ਗਈ ਹੋਵੇ। ਮੰਜੀ ਦੀ ਬਾਹੀ ਉੱਤੇ ਬੈਠ ਕੇ ਉਹ ਸੋਚਣ ਲੱਗੀ, ਆਪਰੇਸ਼ਨ ਹੋ ਗਿਆ ਹੈ। ਪੇਟ ਦੀ ਖ਼ਰਾਬੀ ਕੱਢ ਦਿੱਤੀ ਗਈ ਹੋਵੇਗੀ। ਅਜਿਹੇ ਗੋਲੇ ਤਾਂ ਕਈਆਂ ਦੇ ਕੱਢੇ ਨੇ ਡਾਕਟਰਾਂ ਨੇ। ਸਭ ਨੌ ਬਰ ਨੌ ਹੋ ਕੇ ਘਰ ਮੁੜਦੇ ਹਨ। ਜਿਉਣਾ ਰਾਜ਼ੀ-ਬਾਜ਼ੀ ਹੀ ਮਲਕਪੁਰ ਪਹੁੰਚਿਆ ਹੋਵੇਗਾ। 10 ਦਿਨ ਦੁੱਧ ਵਿੱਚ ਘਿਓ ਪਾ ਕੇ ਪੀਣ ਨਾਲ ਉਹੋ ਜਿਹੇ ਦਾ ਉਹੋ ਜਿਹਾ ਹੋ ਜਾਵੇਗਾ, ਨਵਾਂ ਨਰੋਆ। ਪਰ ਉਹ ਉਹਨੂੰ ਇੱਕ ਵਾਰ ਦੇਖਣਾ ਚਾਹੁੰਦੀ ਹੈ, ਉਹਦੇ ਨਾਲ ਗੱਲਾਂ ਕਰਨੀਆਂ ਹਨ। ਕੀ ਗੱਲਾਂ ਕਰਨੀਆਂ ਹਨ? ਪਰਤਾਪੀ ਨੂੰ ਕੋਈ ਪਤਾ ਨਹੀਂ ਸੀ, ਬੱਸ ਗੱਲਾਂ ਕਰਨੀਆਂ ਹਨ। ਮੰਜੇ ਦੀ ਬਾਹੀ ਤੋਂ ਉੱਠ ਕੇ ਉਹ ਬਾਹਰ ਆ ਗਈ। ਵਿਹੜੇ ਵਿੱਚ ਆ ਕੇ ਅਸਮਾਨ ਵੱਲ ਝਾਕਣ ਲੱਗੀ। ਤਾਰਿਆਂ ਦਾ ਮੰਡਲ ਭੌਂ ਚੱਲਿਆ ਸੀ। ਉਹਨੇ ਅੰਦਾਜ਼ਾ ਲਾਇਆ ਕਿ ਰਾਤ ਅੱਧੀ ਤੋਂ ਵੱਧ ਟੱਪ ਚੁੱਕੀ ਹੈ। ਖਿੱਤੀ ਤੇ ਤਿੰਗੜ ਤਾਰੇ ਆਪਣੀਆਂ ਥਾਵਾਂ ਬਦਲ ਚੁੱਕੇ ਸਨ। ਸਪਤਰਿਸ਼ੀ ਨੇੜੇ ਆ ਗਏ ਲੱਗਦੇ ਸਨ। ਛੜਿਆਂ ਦਾ ਰਾਹ ਗਹਿਰਾ ਹੋ ਗਿਆ ਸੀ। ਉਹ ਜਦੋਂ ਬਾਹੀ ਤੋਂ ਉੱਠ ਕੇ ਖੜ੍ਹੀ ਹੋਈ ਸੀ ਤਾਂ ਉਹਦਾ ਖੱਬਾ ਗੋਡਾ ਜਰਕ ਗਿਆ ਸੀ। ਮੁੜ ਕੇ ਬਿਸਤਰੇ ਵਿੱਚ ਜਾਣ ਵੇਲੇ ਇਹ ਗੋਡਾ ਹੁਣ ਵੀ ਦਰਦ ਕਰਦਾ ਸੀ। ਉਹ ਚਿੱਤ ਵਿੱਚ ਹੱਸੀ, ਲੈ ਜੈ ਖਾਣਾ, ਗੋਡਾ ਵੀ ਜਵਾਬ ਦੇ ਗਿਆ। ਹੁਣੇ ਜਦੋਂ ਉਹਦੀ ਸੁਰਤ ਮਹਿਲਾਂ ਪਹੁੰਚ ਗਈ ਸੀ। ਉਹ ਤਾਂ 16 ਵਰ੍ਹੀ ਸੀ। ਰਜਾਈ ਲੈ ਕੇ ਉਹਨੇ ਫਿਰ ਮੂੰਹ ਢੱਕ ਲਿਆ। ਸੌਣ ਦੀ ਕੋਸ਼ਿਸ਼ ਕਰਨ ਲੱਗੀ। ਸੋਚਿਆ, ਤੜਕੇ ਸੰਦੇਹਾਂ ਉੱਠਣਾ ਵੀ ਤਾਂ ਹੈ। ਵਿਹੜੇ ਵਿੱਚ ਚਿੜੀਆਂ ਚੂਕਣ ਲੱਗੀਆਂ ਤਾਂ ਉਹਦੀ ਜਾਗ ਖੁੱਲ੍ਹ ਗਈ। ਉਹ ਉਖੜੀ-ਉਖੜੀ ਨੀਂਦ ਸੁੱਤੀ ਸੀ। ਵਿਹੜੇ ਵਿੱਚ ਪੰਪ ਗੇੜਦੀ ਨੇ ਉਹਨੇ ਇੱਕ ਹੱਥ ਨਾਲ ਅੱਖਾਂ ਮਲੀਆਂ, ਕਾਹਲ ਨਾਲ ਚਾਹ ਧਰੀ। ਚਾਹ ਪੀ ਕੇ ਬਾਹਰ ਜਾਂਦੀ ਹੋਈ ਚੁੱਲ੍ਹੇ ਉੱਤੇ ਪਾਣੀ ਦੀ ਟੋਕਣੀ ਧਰ ਗਈ। ਬਾਹਰੋਂ ਆ ਕੇ ਉਹ ਨਹਾ ਲਈ। ਨਹਾ ਕੇ ਜਿਵੇਂ ਨਵੇਂ ਨਰੋਈ ਬਣ ਗਈ ਹੋਵੇ। ਹਾੜ੍ਹ ਹੋਵੇ, ਸਿਆਲ ਹੋਵੇ, ਉਹ ਤੜਕੇ ਨਹਾਉਂਦੀ ਜ਼ਰੂਰ, ਡਾਲੀ ਬੰਨ੍ਹਵਾ। ਮਲਕਪੁਰ ਪਹੁੰਚੀ ਤਾਂ ਦੇਖਿਆ ਘਰ ਦੇ ਵਿਹੜੇ ਵਿੱਚ ਪੱਟੀ ਵਿਛਾ ਕੇ ਬੰਦੇ ਬੈਠੇ ਹੋਏ ਸਨ। ਇੱਕ ਪਾਸੇ ਜੁੱਤੀਆਂ ਹੀ ਜੁੱਤੀਆਂ। ਉਹਦੀ ਭੁੱਪ ਨਿਕਲ ਗਈ। ਭਾਣਾ ਤਾਂ ਬੀਤ ਗਿਆ। ਪਰਤਾਪੀ ਬੰਦੀਏ। ਪੱਟਾਂ ਉੱਤੇ ਦੁਹੱਥਣ ਮਾਰਿਆ ਦੋ ਵਾਰ। ਉਹਨੇ ਚੀਕ ਮਾਰਨੀ ਚਾਹੀ, ਪਰ ਅੱਧ ਬੋਲ ਅੱਧ ਵਿਚਕਾਰ ਹੀ ਟੁੱਟ ਗਿਆ। ਫਿਰ ਦੁਹੱਥਣ ਮਾਰ-ਮਾਰ ਉਹਨੇ ਆਪਣੀ ਹਿੱਕ ਭੰਨ ਸੁੱਟੀ। ਬੇਸੁਰਤ ਹੋ ਕੇ ਥੱਲੇ ਡਿੱਗ ਪਈ। ਪੱਟੀ ਵਿਛਾ ਕੇ ਬੈਠੇ ਬਹੁਤੇ ਬੰਦੇ ਨਹੀਂ ਜਾਣਦੇ ਸਨ ਕਿ ਉਹ ਨਰਿੰਦਰ ਦੀ ਸੱਸ ਹੈ। ਜਿਹੜੇ ਜਾਣਦੇ ਸਨ, ਉਹਨਾਂ ਵਿੱਚੋਂ ਦੋ ਬੰਦੇ ਭੱਜ ਕੇ ਉੱਠੇ ਤੇ ਬਾਹਾਂ ਤੋਂ ਫੜ ਕੇ ਬਿਠਾ ਲਿਆ। ਫਿਰ ਖੜ੍ਹੀ ਕਰਕੇ ਉਹਨੂੰ ਤੋਰ ਲਿਆ। ਆਖ ਰਹੇ ਸਨ, "ਕੋਈ ਨਹੀਂ, ਵਾਖਰੂ ਦਾ ਨਾਂ ਲਓ, ਉਹੀ ਹੈ ਸਭ ਕਰਨ ਆਲਾ।" ਉਹਨੂੰ ਅੰਦਰ ਬੁੜ੍ਹੀਆਂ ਵਿੱਚ ਲਿਜਾ ਕੇ ਸੱਥਰ 'ਤੇ ਬਿਠਾ ਦਿੱਤਾ ਗਿਆ। ਉਹਨੂੰ ਹਾਲੇ ਵੀ ਸੁਰਤ ਨਹੀਂ ਸੀ। ਮੂੰਹ ਵਿੱਚ ਬੋਲ ਨਹੀਂ ਸੀ। ਪਾਗਲਾਂ ਵਾਂਗ ਫਟੀਆਂ-ਫਟੀਆਂ ਅੱਖਾਂ ਨਾਲ ਸਾਹਮਣੇ ਝਾਕ ਰਹੀ ਸੀ। ਬੀਬੋ ਨੇ ਪਰਤਾਪੀ ਨੂੰ ਪਾਣੀ ਦਾ ਗਲਾਸ ਦਿੱਤਾ। ਵਿਹੜੇ ਵਿੱਚ ਸੱਥਰ ਦੇ ਬੰਦੇ ਘੁਸਰ-ਮੁਸਰ ਕਰ ਰਹੇ ਸਨ, "ਕੁੜਮਣੀ ਐ ਭਾਈ, ਦੁੱਖ ਕਿਵੇਂ ਨਾ ਹੋਵੇ।" ਪਰਤਾਪੀ ਦੇ ਅੰਦਰਲੇ ਦਰਦ ਨੂੰ ਕੋਈ ਨਹੀਂ ਜਾਣਦਾ ਸੀ, ਕੋਈ ਵੀ ਨਹੀਂ। ਪਰਤਾਪੀ ਮਲਕਪੁਰ ਗਈ ਤਾਂ ਇੱਕ ਦਿਨ ਪਹਿਲਾਂ ਜਿਉਣੇ ਦਾ ਦਾਹ ਸੰਸਕਾਰ ਕੀਤਾ ਗਿਆ ਸੀ। ਉਹਦਾ ਆਪਰੇਸ਼ਨ ਹੋ ਗਿਆ ਸੀ, ਰਸੌਲੀ ਕੱਢ ਦਿੱਤੀ ਗਈ। ਡਾਕਟਰ ਕਹਿੰਦੇ ਸੀ ਆਪਰੇਸ਼ਨ ਕਾਮਯਾਬ ਹੈ, ਟਾਂਕੇ ਕੱਟ ਦਿੱਤੇ ਗਏ, ਛੁੱਟੀ ਦੇ ਦਿੱਤੀ ਗਈ, ਪਰ ਪਿੰਡ ਆ ਕੇ ਉਹ 4 ਦਿਨ ਮਸਾਂ ਕੱਟ ਸਕਿਆ। ਇੱਕ ਰਾਤ ਸਖ਼ਤ ਦਰਦ ਉੱਠਿਆ, ਇੰਨਾ ਤਿੱਖਾ ਦਰਦ ਕਿ ਉਹਦੀ ਸੁਰਤ ਮਾਰੀ ਗਈ। ਮੁੜ ਕੇ ਲੁਧਿਆਣੇ ਲਿਜਾਣ ਦਾ ਵਕਤ ਨਹੀਂ ਸੀ। ਉਹ ਦੁੱਖਾਂ ਦਰਦਾਂ ਦੇ ਭਵ ਸਾਗਰ ਤੋਂ ਪਾਰ ਹੋ ਗਿਆ। ਕੁਦਰਤ ਰੱਬ ਦੀ, ਮਰਨ ਤੋਂ 15-20 ਮਿੰਟ ਪਹਿਲਾਂ ਉਹਨੂੰ ਪੂਰੀ ਸੁਰਤ ਸੀ। ਆਖ਼ਰੀ ਵਕਤ ਘਰ ਦੇ ਦੱਸਦੇ ਸਨ, ਉਹਨੇ ਪਰਤਾਪੀ ਦਾ ਨਾਂ ਲਿਆ। ਉਹਦੇ ਤਿੰਨੇ ਮੁੰਡੇ ਤੇ ਪ੍ਰੀਤਮ ਕੌਰ ਉਹਦੇ ਸਿਰਹਾਣੇ ਖੜ੍ਹੇ ਉਹਨੂੰ ਦਿਲਾਸਾ ਦਿੰਦੇ ਰਹੇ ਸਨ। ਪ੍ਰੀਤਮ ਕੌਰ ਹੈਰਾਨ ਸੀ, ਆਖ਼ਰੀ ਵਕਤ ਕੁੜਮਣੀ ਨੂੰ ਯਾਦ ਕਿਉਂ ਕੀਤਾ? ਮਾਂ ਨਾ ਯਾਦ ਆਈ, ਪਿਓ ਨਾ ਯਾਦ ਆਇਆ, ਕੁੜਮਣੀ ਹੀ ਕਿਉਂ ਯਾਦ ਆਈ? ਉਹਨੇ ਤਿੰਨਾਂ ਮੁੰਡਿਆਂ ਦੇ ਹੱਥ ਚੁੰਮੇ ਸਨ। ਨੰਜੂ ਨੂੰ ਉਹਦੀ ਵੱਖੀ ਨਾਲ ਲਾ ਕੇ ਪਾ ਦਿੱਤਾ ਗਿਆ ਸੀ। ਉਹਨੇ ਨੰਜੂ ਨੂੰ ਹੱਥ ਲਾ ਕੇ ਦੇਖਿਆ ਸੀ। ਉਹ ਬੀਬੋ ਵੱਲ ਝਾਕਿਆ ਤੇ ਬੋਲਿਆ ਵੀ, "ਤੇਰੀ ਮਾਂ ਭਾਈ ਪਰਤਾਪੀ।" ਮਰੀ ਤਾਂ ਉਹ ਪਹਿਲਾਂ ਹੀ ਪਈ ਸੀ। ਇਹ ਸੁਣ ਕੇ ਕਿ ਜਿਉਣੇ ਨੇ ਮਰਨ ਵਕਤ ਉਹਦਾ ਨਾਂ ਲਿਆ, ਉਹ ਗੁੰਮ ਦੀ ਗੁੰਮ ਰਹਿ ਗਈ। ਉਹ ਨਾ ਬੋਲਦੀ, ਨਾ ਰੋਂਦੀ, ਖਾਂਦੀ-ਪੀਂਦੀ ਵੀ ਨਹੀਂ ਸੀ। ਬੀਬੋ ਉਹਨੂੰ ਦਿਨ ਵਿੱਚ ਇੱਕ ਦੋ ਵਾਰ ਚਾਹ ਦੀ ਬੁੱਕ ਜ਼ਰੂਰ ਦੇ ਦਿੰਦੀ। ਉਹ ਵੀ ਉਹਦੇ ਖਹਿੜੇ ਪੈ ਕੇ ਉਹਨੂੰ ਚਾਹ ਪਿਆਉਂਦੀ। ਜਿੱਦਣ ਦੀ ਉਹ ਮਲਕਪੁਰ ਗਈ ਸੀ, ਉੱਥੇ ਹੀ ਸੀ। ਜੋਗੀਪੁਰ ਜਿਵੇਂ ਯਾਦ ਨਾ ਰਹਿ ਗਿਆ ਹੋਵੇ, ਜਿਵੇਂ ਮਲਕਪੁਰ ਹੀ ਉਹਦਾ ਘਰ ਹੋਵੇ। ਜਿਵੇਂ ਇਹ ਪ੍ਰੀਤਮ ਕੌਰ ਦੇ ਘਰ ਵਾਲਾ ਨਹੀਂ ਮੁੱਕਿਆ, ਪਰਤਾਪੀ ਦਾ ਘਰ ਵਾਲਾ ਮੁੱਕ ਗਿਆ ਹੋਵੇ। ਉਹਨੂੰ ਜਿਉਣੇ ਮੁੱਕੇ ਦਾ ਪ੍ਰੀਤਮ ਕੌਰ ਨਾਲੋਂ ਵੱਧ ਦੁੱਖ ਸੀ। ਇਹ ਹੋਰ ਕੋਈ ਨਹੀਂ ਜਾਣਦਾ ਸੀ, ਸਿਰਫ਼ ਉਹੀ ਜਾਣਦੀ ਸੀ। ਇਹ ਦੁੱਖ ਉਹਦੇ ਧੁਰ ਅੰਦਰ ਜਾ ਕੇ ਬੈਠ ਗਿਆ ਸੀ। ਸਾਰੀਆਂ ਸਾਕ-ਸਕੀਰੀਆਂ ਵਿੱਚ ਪਤਾ ਕਰ ਦਿੱਤਾ ਗਿਆ। ਐਤਵਾਰ ਨੂੰ ਮੁਕਾਣਾਂ ਆਈਆਂ। ਜੋਗੀਪੁਰ ਵਾਲੇ ਵੀ ਕੁੜਮੱਤ ਲੈ ਕੇ ਆਏ। ਗੱਜਣ ਗੁਰਦੇਵ ਤੇ ਗੁਰਦੇਵ ਦੀ ਬਹੂ, ਸ਼ਰੀਕੇ ਦੀਆਂ ਚਾਰ ਬੁੜ੍ਹੀਆਂ ਤੇ ਦੋ-ਤਿੰਨ ਬੰਦੇ। ਉਹਨਾਂ ਤੋਂ ਇੱਕ ਘੰਟੇ ਬਾਅਦ ਹਰਦੇਵ ਵੀ ਆ ਗਿਆ। ਬਾਪੂ ਨਾਲ ਕੀਤੇ ਇਕਰਾਰ ਅਨੁਸਾਰ ਉਹ ਐਤਵਾਰ ਨੂੰ ਹੀ ਜੋਗੀਪੁਰ ਆਇਆ ਸੀ ਤੇ ਆਂਢ-ਗੁਆਂਢ ਵਿੱਚੋਂ ਬੀਬੋ ਦੇ ਸਹੁਰੇ ਦਾ ਸੁਣ ਕੇ ਅਗਾਂਹ ਮਲਕਪੁਰ ਪਹੁੰਚ ਗਿਆ। ਚੰਦ ਕੌਰ ਚਾਹੇ ਘਰ ਸੀ, ਪਰ ਉਹਦੇ ਨਾਲ ਉਹਨੇ ਬਹੁਤੀ ਗੱਲ ਨਹੀਂ ਕੀਤੀ। ਚੰਦ ਕੌਰ ਨੇ ਉਹਨੂੰ ਚਾਹ ਕਰ ਦਿੱਤੀ ਸੀ। ਐਨਾ ਹੀ ਬੋਲੀ, "ਉਹ ਤਾਂ ਭਾਈ ਹਰਦੇਵ ਮਲਕਪੁਰ ਨੂੰ ਗਿਆ ਸਾਰਾ ਟੱਬਰ, ਬੀਬੋ ਦੇ ਸਹੁਰੇ ਦੀ ਮੁਕਾਣ। ਮੈਂ ਦੇਖ ਲੈ, ਘਰ ਸਾਂਭਣ ਆਲਾ ਵੀ ਚਾਹੀਦਾ ਸੀ ਕੋਈ ਪਿੱਛੋਂ, ਜਵਾਕ ਕੱਲੇ ਸੀ ਕੁੜੀਆਂ, ਮੈਂ ਨਹੀਂ ਗਈ।" ਹਰਦੇਵ ਨੇ ਚਾਹਿਆ ਸੀ ਕਿ ਮੁਕਾਣ ਵਿੱਚ ਉਹ ਵੀ ਸ਼ਾਮਲ ਹੋ ਜਾਵੇ, ਚੰਗਾ ਹੁੰਦਾ ਹੈ, ਨਾਲੇ ਬਾਪੂ ਨੂੰ ਮਿਲ ਲਵੇਗਾ। ਉਹਨੇ ਆਥਣ ਨੂੰ ਮੁੜਨਾ ਸੀ ਪਟਿਆਲੇ ਨੂੰ। ਉਹ ਜੋਗੀਪੁਰ ਬੈਠਾ ਰਹਿੰਦਾ ਤਾਂ ਮੁਕਾਣ ਵਾਲੇ ਪਤਾ ਨਹੀਂ ਕਿਹੜੇ ਵੇਲੇ ਮੁੜਦੇ। ਆਦਮੀਆਂ ਦੇ ਸੱਥਰ ਤੋਂ ਉੱਠ ਕੇ ਹਰਦੇਵ ਬੁੜ੍ਹੀਆਂ ਵਿੱਚ ਜਾ ਬੈਠਾ। ਉਹਨੇ ਸਭ ਤੋਂ ਪਹਿਲਾਂ ਬੀਬੋ ਦੀ ਸੱਸ ਨਾਲ ਗੱਲਬਾਤ ਕੀਤੀ।
ਅਫ਼ਸੋਸ ਜ਼ਾਹਰ ਕੀਤਾ। ਪ੍ਰੀਤਮ ਕੌਰ ਨੇ ਸਭ ਦੱਸਿਆ ਜੋ ਉਹਨੇ ਅਨੇਕਾਂ ਵਾਰੀ ਹੋਰਾਂ ਨੂੰ ਦੱਸਿਆ ਹੋਵੇਗਾ। ਮੁਹਾਰਨੀ ਜਿਹੀ ਵਾਰਤਾ। ਬੀਬੋ ਕੰਮ-ਧੰਦਾ ਕਰਦੀ ਫਿਰਦੀ ਸੀ। ਉਹਨੂੰ ਬੁਲਾਇਆ, ਉਹਦਾ ਸਿਰ ਪਲੋਸਿਆ। ਪਰਤਾਪੀ ਪਰ੍ਹਾਂ ਇੱਕ ਖੂੰਜੇ ਗੁੰਮਸੁੰਮ ਬੈਠੀ ਸੀ, ਨਾ ਝਾਕਦੀ ਨਾ ਬੋਲਦੀ। ਹਰਦੇਵ ਨੇ ਉਹਦੇ ਕੋਲ ਜਾ ਕੇ ਉਹਨੂੰ ਬੁਲਾਇਆ ਤਾਂ ਉਹ ਇਉਂ ਬੋਲੀ ਜਿਵੇਂ ਕਿਸੇ ਓਪਰੇ ਨੇ ਉਹਨੂੰ ਬੁਲਾਇਆ ਹੋਵੇ। ਹਰਦੇਵ ਨੂੰ ਹੈਰਾਨੀ ਹੋਈ, ਉਹਦੀ ਮਾਂ ਐਨੀ ਬਿਮਾਰ ਜਿਹੀ ਕਿਉਂ ਹੈ, ਢਿੱਲਾ-ਢਿੱਲਾ ਕਿਉਂ ਬੋਲਦੀ ਹੈ? ਹਰਦੇਵ ਨੂੰ ਨਹੀਂ ਪਤਾ ਸੀ ਕਿ ਉਹ ਕਈ ਦਿਨਾਂ ਤੋਂ ਇੱਥੇ ਹੀ ਬੈਠੀ ਹੋਈ ਹੈ। ਉਹ ਤਾਂ ਸਮਝਦਾ ਹੋਵੇਗਾ ਕਿ ਉਹ ਮੁਕਾਣ ਵਾਲਿਆਂ ਨਾਲ ਆਈ ਹੈ। ਉਹ ਮੁੜ ਕੇ ਆ ਕੇ ਬੰਦਿਆਂ ਵਿੱਚ ਬੈਠਾ ਤਾਂ ਗੱਜਣ ਉਹਨੂੰ ਉਠਾ ਕੇ ਪਰ੍ਹਾਂ ਲੈ ਗਿਆ। ਕਹਿੰਦਾ, "ਦੇਵ, ਤੂੰ ਪੈਸਿਆਂ ਨੂੰ ਆਇਆ ਹੋਏਂਗਾ। ਆਹ ਇੱਧਰ ਇਹ ਕਹਾਣੀ ਹੋ ਗਈ, ਇੱਥੇ ਆਉਣਾ ਪੈ ਗਿਆ। ਮੈਂ ਪੁੱਛਿਆ ਹੋਇਆ, ਗੱਲ ਕੀਤੀ ਵੀ ਐ, ਪਰ ਅੱਜ ਮੁਸ਼ਕਲ ਐ। ਤੂੰ ਹੁਣ ਅਗਲੇ ਐਤਵਾਰ ਆਈਂ, ਪਹਿਲਾਂ ਤਾਂ ਆ ਸਕਦਾ ਤਾਂ ਪਹਿਲਾਂ ਆ ਜੀਂ, ਪੈਸੇ ਮਿਲ ਜਾਣਗੇ। ਅੱਜ ਆਥਣੇ ਜਾ ਕੇ ਨਹੀਂ ਬਣ ਸਕਦਾ ਕੰਮ, ਮੈਂ ਰਹਿ ਪਊਂਗਾ, ਤੜਕੇ ਉੱਠ ਜੂੰ ਪਟਿਆਲੇ ਨੂੰ ਤਾਂ।" "ਨਾ, ਅੱਜ ਨਹੀਂ, ਅੱਜ ਤਾਂ ਪਹੁੰਚਾਂਗੇ ਪਤਾ ਨਹੀਂ ਕਦੋਂ। ਨਾਲੇ ਬਾਣੀਏ ਨੇ ਵਾਅਦਾ ਕੋਈ ਨਹੀਂ ਕੀਤਾ ਅੱਜ ਦਾ, ਕਹਿੰਦਾ ਸੀ ਕਰ ਦੂੰਗਾ, ਪਰ ਦਿਨ ਨਹੀਂ ਦੱਸਿਆ। ਹੁਣ ਜਾ ਕੇ ਪੁੜਿਆਂ 'ਤੇ ਅੱਗ ਕਾਹਨੂੰ ਮਚਾਉਣੀ ਐ, ਤੂੰ ਦਿਨ ਦੱਸ ਜਾ ਜਿੱਦਣ ਆਏਂਗਾ।" ਹਰਦੇਵ ਦਾੜ੍ਹੀ ਖੁਰਚਣ ਲੱਗਿਆ। ਉੱਧਰ ਉਹਨੇ ਬਿਆਨਾ ਦੇਣ ਦਾ ਦਿਨ ਬੰਨ੍ਹਿਆ ਸੀ। ਸੋਚ-ਸੋਚ ਕੇ ਕਹਿੰਦਾ, "ਚੰਗਾ ਫਿਰ, ਮੈਂ ਹੁਣ ਅਗਲੇ ਐਤਵਾਰ ਦੁਪਹਿਰ ਤੋਂ ਪਹਿਲਾਂ ਆਊਂਗਾ, ਤੂੰ ਪੈਸੇ ਲੈ ਕੇ ਘਰੇ ਰੱਖ ਛੱਡੀਂ। ਬੱਸ ਮੈਂ ਤਾਂ ਆਊਂਗਾ ਤੇ ਉਹਨੀਂ ਪੈਰੀਂ ਮੁੜ ਜੂੰਗਾ।" ਗੱਲ ਮੁਕਾ ਕੇ ਦੋਵੇਂ ਫਿਰ ਸੱਥਰ ਉੱਤੇ ਆ ਬੈਠੇ। ਪਹਿਲਾਂ ਸਭ ਨੂੰ ਚਾਹ ਪਿਆਈ ਗਈ। ਹੋਰ ਸਕੀਰੀਆਂ ਵਾਲੇ ਵੀ ਸਨ। ਘਮਾਸਣ ਜਿਹਾ ਪਿਆ ਹੋਇਆ ਸੀ। ਜਿਊਣੇ ਦੀ ਕਿਧਰੇ ਗੱਲ ਨਹੀਂ ਹੋ ਰਹੀ ਸੀ। ਲੋਕ ਆਪਣੀਆਂ ਗੱਲਾਂ ਕਰੀ ਜਾ ਰਹੇ ਸਨ, ਵਿੱਚ ਹੱਸੀ ਵੀ ਜਾਂਦੇ। ਮੁਕਾਣ ਦਾ ਕੰਮ ਰਿਵਾਇਤੀ, ਇੱਕ ਹਾਜ਼ਰੀ। ਫਿਰ ਸਭ ਨੂੰ ਰੋਟੀ ਖੁਆਈ ਗਈ। ਬੁੜ੍ਹੀਆਂ ਰੋਟੀਆਂ ਖਾਂਦੀਆਂ ਹੱਸ-ਹੱਸ ਬੋਲ ਰਹੀਆਂ ਸਨ। ਜੋਗੀਪੁਰ ਵਾਲੀਆਂ ਪਰਤਾਪੀ ਵੱਲ ਝਾਕਦੀਆਂ ਤੇ ਗੁੱਝਾ-ਗੁੱਝਾ ਹੱਸਦੀਆਂ, "ਨੀ ਪਰਤਾਪੀ ਤਾਂ ਬਹੁਤਾ ਈ ਦੁੱਖ ਮੰਨੀ ਬੈਠੀ ਐ ਕੁੜਮ ਦਾ। ਨੀ ਕੁੜਮ ਕੁੜਮਣੀ ਦਾ ਮੋਹ ਬਹੁਤ ਹੁੰਦਾ ਏ," ਕੋਈ ਆਖਦੀ। ਇੱਕ ਬੋਲੀ, "ਸੁਣਿਆ ਨੀ?" ਅਖੇ, "ਨਹੀਂ ਬਾਪੂ, ਮੈਂ ਮਰ ਜਾਂ।" "ਨਹੀਂ ਮਰ, ਜੇ ਕੁੜਮਣੀ ਤੇਰੀ।" "ਹਾਂ ਨੀ ਹਾਂ।" ਦੋ ਤਿੰਨ ਇਕੱਠੀਆਂ ਹੀ ਬੋਲ ਪਈਆਂ, "ਸੱਪ ਵਰਗੀ ਕੁੜਮਣੀ ਮੇਰੀ ਲੈ ਲਈ ਧੀਏ ਤੇਰੇ ਦੰਦ ਨੇ।" ਸੁਣਨ ਵਾਲੀਆਂ ਦੂਜੀਆਂ ਬੁੜ੍ਹੀਆਂ ਠਹਾਕਾ ਮਾਰ ਕੇ ਹੱਸ ਪਈਆਂ। ਬੁੜ੍ਹੀਆਂ ਦੀ ਏਸ ਹਾਸੀ ਨੇ ਪਰਤਾਪੀ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਤੇ ਉਹਨਾਂ ਵੱਲ ਉਹ ਕੌੜ-ਕੌੜ ਝਾਕਣ ਲੱਗੀ। ਸ਼ਰੀਕੇ ਦੇ ਬੰਦੇ ਤੇ ਤੀਵੀਆਂ ਰੋਟੀ-ਟੁੱਕ ਖੁਆਉਂਦੇ ਫਿਰਦੇ ਸਨ। ਸਾਬਤ ਮੂੰਗੀ ਦੀ ਦਾਲ ਦਾ ਵੱਡਾ ਪਤੀਲਾ ਰਿੰਨ੍ਹ ਕੇ ਧਰਿਆ ਹੋਇਆ ਸੀ। ਤਵੀ ਉੱਤੇ ਰੋਟੀਆਂ ਪੱਕ ਰਹੀਆਂ ਸਨ। ਵਿਆਹ ਵਰਗਾ ਮਾਹੌਲ ਸੀ। ਤੁਰਨ ਵੇਲੇ ਫਿਰ ਸਭ ਨੂੰ ਚਾਹ ਪਿਆਈ ਗਈ। ਬੰਦੇ ਕੱਪੜੇ ਝਾੜਦੇ, ਖੰਘਦੇ, ਬੋਲਦੇ ਉੱਠ ਕੇ ਤੁਰਨ ਲੱਗੇ। ਹਰ ਕੋਈ ਇਹੀ ਆਖਦਾ ਜਾ ਰਿਹਾ ਸੀ, "ਚੰਗਾ ਭਾਈ, ਉਹਦਾ ਇੰਨਾ ਹੀ ਲਿਖਿਆ ਸੀ। ਹੁਣ ਆਪ ਦੀ ਸਮਝ ਕਰਿਓ ਭਾਈ, ਕਬੀਲਦਾਰੀ ਥੋਡੇ ਮੋਢਿਆਂ 'ਤੇ ਆ ਪਈ, ਸੁਰ ਰੱਖਿਓ।" ਮੁਕਾਣ ਆਈਆਂ ਬੁੜ੍ਹੀਆਂ ਰੋਂਦੀਆਂ ਪਿੱਟਦੀਆਂ ਤੇ ਕੀਰਨੇ ਪਾਉਂਦੀਆਂ ਘਰੋਂ ਬਾਹਰ ਜਾ ਰਹੀਆਂ ਸਨ। ਪਰਤਾਪੀ ਉਹਨਾਂ ਨਾਲ ਜੋਗੀਪੁਰ ਨੂੰ ਨਹੀਂ ਮੁੜੀ। ਦੂਜੇ ਦਿਨ ਇਕੱਲੀ ਆਈ ਤੇ ਫਿਰ ਭੋਗ ਵਾਲੇ ਦਿਨ ਉਹ ਮਲਕਪੁਰ ਨਹੀਂ ਗਈ, ਨਾ ਹੀ ਉਹਨੂੰ ਕਿਸੇ ਨੇ ਆਖਿਆ ਕਿ ਚੱਲ। ਪਰਤਾਪੀ ਪਹਿਲਾਂ ਵਾਂਗ ਹੀ ਸਧਾਰਨ ਸਥਿਤੀ ਵਿੱਚ ਆ ਗਈ।
ਪਰ ਗੱਜਣ ਉਹਨੂੰ ਦੇਖ ਕੇ ਹੈਰਾਨ ਹੁੰਦਾ ਕਿ ਉਹ ਹੁਣ ਕਦੇ ਸਰਪੰਚ ਕੋਲ ਜ਼ਮੀਨ ਖਾਤਰ ਕਿਉਂ ਨਹੀਂ ਗਈ, ਨਾ ਹੋਰ ਕਿਸੇ ਬੰਦੇ ਕੋਲ ਜ਼ਮੀਨ ਦੀ ਗੱਲ ਤੋਰਦੀ ਹੈ। ਪਹਿਲਾਂ ਤਾਂ ਉਹਨੇ ਧੁੰਮ ਧੁਮਾ ਛੱਡੀ ਸੀ, ਆਖਦੀ ਹੁੰਦੀ, ਜਾਨ ਦੇ ਦੂੰਗੀ ਪਰ ਜ਼ਮੀਨ ਲੈ ਕੇ ਛੱਡੂੰ। ਗੱਜਣ ਸੋਚਦਾ, ਸ਼ਾਇਦ ਉਹਨੂੰ ਕਿਸੇ ਸਿਆਣੇ ਬੰਦੇ ਨੇ ਸਮਝਾ ਦਿੱਤਾ ਹੈ। ਆਖਿਆ ਹੋਵੇਗਾ, ਕੀ ਲੈਣਾ ਏ ਤੂੰ ਜ਼ਮੀਨਾਂ ਤੋਂ, ਜ਼ਮੀਨਾਂ ਤੇਰੇ ਪੁੱਤਾਂ ਦੀਆਂ ਹੀ ਨੇ, ਤੂੰ ਚੁੱਪ ਕਰਕੇ ਆਪਦਾ ਵੇਲਾ ਪੂਰਾ ਕਰੀ ਜਾ। ਉਹਦਾ ਇੰਜ ਚੁੱਪ-ਚੁੱਪ ਰਹਿਣਾ ਵੀ ਗੱਜਣ ਨੂੰ ਚੰਗਾ ਨਹੀਂ ਲੱਗ ਰਿਹਾ ਸੀ। ਉਹਦੀ ਚੁੱਪ ਤੋਂ ਗੱਜਣ ਨੂੰ ਡਰ ਲੱਗਦਾ ਤੇ ਤਰਸ ਵੀ ਆਉਂਦਾ। ਉਹ ਆਪਣੇ ਆਪ ਨੂੰ ਹੀ ਸਮਝਣ ਵਿਚਾਰਨ ਲੱਗ ਪੈਂਦਾ, ਪਰਤਾਪੀ ਉਹਦੀ ਸਿਹਰੇ ਬੰਨ੍ਹ ਕੇ ਵਿਆਹੀ ਔਰਤ ਹੈ। ਉਹ ਐਵੇਂ ਨਹੀਂ ਕਿੱਧਰੋਂ ਚੁੱਕ ਕੇ ਲਿਆਂਦੀ ਹੋਈ। ਉਹਦੇ ਦੋ ਪੁੱਤਾਂ ਤੇ ਇੱਕ ਧੀ ਦੀ ਮਾਂ ਹੈ। ਦੇਖੀਏ ਤਾਂ ਘਰ ਦੀ ਅਸਲੀ ਮਾਲਕਣ ਉਹੀ ਹੈ। ਐਵੇਂ ਮੈਂ ਜ਼ਮੀਨ ਜਾਇਦਾਦ ਦੇ ਲਾਲਚ ਵਿੱਚ ਚੰਦ ਕੌਰ ਨੂੰ ਚੁੱਕ ਲਿਆਇਆ। ਚੰਦ ਕੌਰ ਨਵਾਂ ਹੱਡ ਸੀ, ਮੁਟਿਆਰ ਸੀ, ਸੋਹਣੀ ਸੀ। ਉਦੋਂ ਤਾਂ ਇਹ ਚੰਗੀ-ਚੰਗੀ ਲੱਗਦੀ ਸੀ, ਪਰ ਕੀ ਕੱਢ ਲਿਆ ਮੈਂ ਚੰਦ ਕੌਰ 'ਚੋਂ। ਪਰਤਾਪੀ ਕਿਹੜਾ ਮਾੜੀ ਸੀ, ਤਥੇਰੀ ਸ਼ੈਲ ਹੁੰਦੀ ਸੀ ਇਹ ਵੀ। ਮੈਂ ਪਰਤਾਪੀ ਦੀ ਜੂਨ ਖ਼ਰਾਬ ਕੀਤੀ। ਉਹ ਸੋਚਦਾ, ਪਰਤਾਪੀ ਬਹੁਤ ਮਹਾਨ ਔਰਤ ਹੈ ਜਿਹੜੀ ਆਪਣੇ ਮਰਦ ਦਾ ਵਾਰ ਸਹਿ ਗਈ, ਐਡੀ ਸੱਟ ਨੂੰ ਚੁੱਪ ਕਰਕੇ ਝੱਲ ਗਈ। ਹੋਰ ਤੀਵੀਂ ਹੁੰਦੀ ਤਾਂ ਘਰੋਂ ਨਿਕਲ ਜਾਂਦੀ, ਕਿਸੇ ਦੂਜੇ ਦੇ ਜਾ ਬੈਠਦੀ ਜਾਂ ਕੋਈ ਖੂਹ ਖਾਤਾ ਗੰਦਾ ਕਰਨਾ ਸੀ। ਇਹ ਤਾਂ ਆਪਣੇ ਇਸ ਸਾਰੇ ਦੁੱਖ ਨੂੰ ਕਸੀਸ ਵੱਟ ਕੇ ਚੁੱਪਚਾਪ ਪੀ ਗਈ। ਇਹੋ ਜਿਹੀ ਤੀਵੀਂ ਦੇ ਪੈਰ ਪੂਜਣੇ ਚਾਹੀਦੇ ਹਨ। ਮੈਂ ਹੀ ਪਾਪੀ ਹਾਂ, ਮੈਂ ਦੋਜ਼ਖੀ ਹਾਂ, ਕਿਤੇ ਮੈਨੂੰ ਪਰਤਾਪੀ ਦਾ ਕੋਈ ਸਰਾਪ ਨਾ ਮਾਰ ਜਾਵੇ। ਮੈਂ ਉਹਦੇ ਨਾਲ ਧੱਕਾ ਕੀਤਾ ਹੈ। ਇੱਕ ਦਿਨ ਆਥਣੇ ਜਿਹੇ ਗੱਜਣ ਅੰਦਰਲੇ ਘਰ ਗਿਆ। ਪਰਤਾਪੀ ਮੰਜੇ ਉੱਤੇ ਲੱਤਾਂ ਇਕੱਠੀਆਂ ਕਰਕੇ ਬੈਠੀ ਸੀ। ਸਿਰ ਮੋਟੇ ਕੱਪੜੇ ਨਾਲ ਢਕਿਆ ਹੋਇਆ, ਗੋਡਿਆਂ ਤੇ ਬਾਹਾਂ ਦੁਆਲੇ ਵੀ ਕੱਪੜਾ, ਚੁੱਪਚਾਪ ਜਿਵੇਂ ਮਿੱਟੀ ਦੀ ਢੇਰੀ। ਕੁਝ ਵੀ ਨਹੀਂ ਸੋਚ ਰਹੀ ਸੀ, ਸ਼ਾਇਦ ਬਹੁਤ ਕੁਝ ਸੋਚ ਰਹੀ ਹੋਵੇ। ਗੱਜਣ ਦੇ ਆਉਣ ਦੀ ਬਿੜਕ ਉਹਨੂੰ ਨਹੀਂ ਹੋਈ। ਬਿੜਕ ਹੁੰਦੀ ਤਾਂ ਉਹ ਉੱਠ ਕੇ ਬੈਠ ਜਾਂਦੀ, ਕੁਝ ਬੋਲਦੀ ਚੱਲਦੀ। ਉਹ ਮੰਜੇ ਨੇੜੇ ਹੋ ਕੇ ਖੜ੍ਹ ਗਿਆ, ਬੋਲਿਆ, ਢਿੱਲੀ ਐਂ ਕੁਛ? ਉਹਨੇ ਸਿਰਫ਼ ਅੱਖਾਂ ਝਮਕੀਆਂ, ਉਹਦੇ ਵੱਲ ਝਾਕੀ ਨਹੀਂ, ਨਾ ਬੋਲੀ, ਬੈਠਣ ਲਈ ਨਹੀਂ ਕਿਹਾ। ਗੱਜਣ ਮੰਜੇ ਦੀਆਂ ਪੈਂਦਾਂ ਵੱਲ ਬੈਠ ਗਿਆ, ਆਪਣਿਆਂ ਵਾਂਗ ਸਿਰ ਨੀਵਾਂ ਕਰਕੇ ਤੇ ਮੋਹ ਵਿੱਚ ਭਿੱਜ ਕੇ ਪੁੱਛਿਆ, ਐਂ ਬੈਠੀ ਐਂ? ਊਈਂ ਬੱਸ। ਪਰਤਾਪੀ ਬਹੁਤ ਸੰਖੇਪ ਸੀ। ਚਾਹ ਪੀ ਲਈ ਸੀ ਆਥਣ ਦੀ? ਹਾਂ, ਪੀ ਲਈ। ਰੋਟੀ? ਰੋਟੀ ਵੀ ਖਾ ਲਈ। ਹੁਣ ਫੇਰ ਰੋਟੀ ਟੁੱਕ ਦਾ ਨਹੀਂ ਕਰਦੀ? ਕਰ ਲੂੰਗੀ। ਭੰਤੋ ਦੁੱਧ ਫੜਾ ਗਈ? ਅਜੇ ਨਹੀਂ। ਆਹ ਫੜ। ਗੱਜਣ ਨੇ ਆਪਣੀ ਜੇਬ ਵਿੱਚੋਂ 100 ਰੁਪਏ ਦਾ ਇੱਕ ਨੋਟ ਕੱਢ ਕੇ ਉਹਨੂੰ ਦਿੱਤਾ। ਨੋਟ ਉਹਨੇ ਲੈ ਲਿਆ। ਕਹਿਣ ਲੱਗਿਆ, ਤੈਨੂੰ ਲੋੜ ਰਹਿੰਦੀ ਹੋਊਗੀ ਪੈਸੇ ਟਕੇ ਦੀ। ਹਰ ਮਹੀਨੇ ਦੇ ਜਿਆ ਕਰੂੰ ਮੈਂ ਇਹ 100 ਰੁਪਈਆ। ਦਾਣੇ ਤੈਨੂੰ ਸਿੱਟ ਈ ਦਿੰਨੇ ਆਂ, ਦੁੱਧ ਆ ਜਾਂਦਾ ਆਥਣ ਉੱਗਣ। ਹੋਰ ਦੱਸ? ਠੀਕ ਐ ਬੱਸ। ਪਰਤਾਪੀ ਦਾ ਕੋਈ ਗਿਲਾ ਨਹੀਂ ਸੀ, ਕੋਈ ਮੰਗ ਨਹੀਂ ਸੀ। ਉਹ ਉਵੇਂ ਬੈਠੀ ਸੀ, ਬੁੱਤ ਬਣੀ ਹੋਈ। 100 ਦਾ ਨੋਟ ਹੱਥ ਵਿੱਚ ਸੀ, ਜੇਬ ਵਿੱਚ ਨਹੀਂ ਪਾਇਆ। ਚੰਗਾ, ਚੱਲਦਾ ਮੈਂ ਤਾਂ, ਗੱਜਣ ਨੇ ਕਿਹਾ। ਉਹ ਨਹੀਂ ਬੋਲੀ, ਹੂੰ ਵੀ ਨਹੀਂ ਕਿਹਾ, ਸਿਰਫ਼ ਅੱਖਾਂ ਖੋਲ੍ਹੀਆਂ ਤੇ ਥੱਲੇ ਵੱਲ ਝਾਕੀ। ਉਹ ਚਲਿਆ ਗਿਆ। ਇਹ ਕੌਣ ਆਇਆ ਸੀ ਓਪਰਾ ਜਿਹਾ, ਕੀ ਗੱਲਾਂ ਕਰ ਗਿਆ ਬੇਮਤਲਬ ਜਿਹੀਆਂ। 100 ਰੁਪਈਆ ਜਿਵੇਂ ਕੋਈ ਗੁਆਂਢੀ ਉਹਨੂੰ ਉਧਾਰਾ।
ਫੜਾ ਕੇ ਗਿਆ ਹੋਵੇ, ਅਖੇ ਹਰ ਮਹੀਨੇ। ਇਹ ਹੁਣ ਕਿਉਂ? ਪਹਿਲਾਂ ਕਦੇ ਕੋਈ ਕੁਝ ਨਹੀਂ ਦੇ ਕੇ ਗਿਆ ਸੀ ਇਸ ਤਰ੍ਹਾਂ। ਇਹ ਅਪਣੱਤ ਜਿਹੀ ਹੁਣ ਕਿੱਧਰੋਂ ਜਾਗ ਪਈ ਕਿਸੇ ਨੂੰ? ਉਹਦੇ ਲਈ ਕੋਈ ਕੀ ਕਰਦਾ ਹੈ? ਪਰਤਾਪੀ ਦੇ ਦਿਲ ਦਾ ਗੁੜਦਾ ਦੁਨੀਆਂ ਬੇਗਾਨੀ ਹੋ ਕੇ ਰਹਿ ਗਈ। ਤੂੰ ਮੈਨੂੰ ਨਾਲ ਕਿਉਂ ਨਹੀਂ ਲੈ ਗਿਆ ਵੇ? ਹਾਏ! ਉਹ ਗੁੱਝੇ-ਗੁੱਝੇ ਵੈਣ ਪਾਉਂਦੀ। ਕਿਧਰੇ ਵੀ ਉਹਦਾ ਚਿੱਤ ਨਹੀਂ ਲੱਗਦਾ ਸੀ। ਉਹਨੂੰ ਧੀਆਂ ਪੁੱਤ ਦੋਹਤੇ ਸਭ ਵਿਸਰ ਗਏ। ਉਹ ਜਿਉਣਾ ਨਹੀਂ ਚਾਹੁੰਦੀ ਸੀ। ਰੋਟੀ ਖਾਂਦੀ, ਚਾਹ ਪੀਂਦੀ, ਪਾਣੀ ਦੀਆਂ ਘੁੱਟਾਂ ਉਹਦਾ ਸਰੀਰ ਮੰਗਦਾ ਸੀ, ਚਿੱਤ ਨਹੀਂ। ਚਿੱਤ ਤਾਂ ਉਹਦਾ ਮਰ ਮੁੱਕ ਗਿਆ ਸੀ। ਇੱਕੋ ਝੋਰਾ ਕਰਦੀ ਕਿ ਉਹ ਚੰਦਰੇ ਨਾਲ ਆਖ਼ਰ ਦੀਆਂ ਗੱਲਾਂ ਕਿਉਂ ਨਾ ਕਰ ਸਕੀ। ਮਥੁਰਾ ਦਾਸ ਤੇ ਹਰਦੇਵ ਨੇ ਦੋਵੇਂ ਪਲਾਟਾਂ ਦੀਆਂ ਰਜਿਸਟਰੀਆਂ ਕਰਵਾ ਲਈਆਂ। ਨਾਲ ਦੀ ਨਾਲ ਚਾਰ ਦੀਵਾਰੀਆਂ ਵੀ ਖਿੱਚ ਦਿੱਤੀਆਂ। ਹਰਦੇਵ ਖੁਸ਼ ਸੀ ਕਿ ਉਹਨੇ ਪਲਾਟ ਲੈ ਲਿਆ ਹੈ। ਉਹਨੂੰ ਲੱਗਦਾ ਜਿਵੇਂ ਜ਼ਿੰਦਗੀ ਵਿੱਚ ਉਹਨੇ ਪਹਿਲਾ ਚੰਗਾ ਕੰਮ ਕੀਤਾ ਹੈ। ਬਹਾਨੇ ਨਾਲ ਜਾਇਦਾਦ ਬਣ ਗਈ। ਪੈਸਾ ਹੱਥਾਂ ਦੀ ਮੈਲ ਹੁੰਦਾ ਹੈ, ਹੌਲੀ-ਹੌਲੀ ਉੱਤਰ ਜਾਵੇਗਾ। ਉਹਨੇ ਕਿਹੜਾ ਕਿਸੇ ਨੂੰ ਵਿਆਜ ਦੇਣਾ ਹੈ? ਦੋਸਤਾਂ-ਮਿੱਤਰਾਂ ਦਾ ਪੈਸਾ ਹੈ, ਛੇਤੀ ਹੀ ਲਾ ਦੇਵੇਗਾ। ਹੁਣ ਉਹਨੂੰ ਆਪਣਾ ਬਾਪ ਵੀ ਚੰਗਾ-ਚੰਗਾ ਲੱਗਦਾ। ਪਿੰਡ ਦੀ ਜ਼ਮੀਨ ਉੱਤੇ ਉਹਨੂੰ ਗੌਰਵ ਰਹਿੰਦਾ। ਜੇ ਪਿੰਡ ਵਾਲੀ ਜ਼ਮੀਨ ਜਾਇਦਾਦ ਵਿੱਚ ਉਹਦਾ ਕੋਈ ਹੱਕ ਹੈ ਤਦ ਹੀ ਉਹ ਫੜ ਲਿਆਇਆ 10,000। ਉਹਦਾ ਕਿਧਰੇ ਕੋਈ ਹੱਕ ਨਾ ਹੁੰਦਾ ਤਾਂ ਪਿਓ ਉਹਨੂੰ ਕਿੱਥੋਂ ਦੇ ਦਿੰਦਾ ਰੁਪਈਆ, ਕਿਉਂ ਦਿੰਦਾ? ਮਾਸਟਰ ਮਥੁਰਾ ਦਾਸ ਹਰਦੇਵ ਉੱਤੇ ਆਪਣਾ ਅਹਿਸਾਸ ਜਤਾਉਂਦਾ ਕਿ ਉਹਨੇ ਉਹਨੂੰ ਕਹਿ ਵੇਖ ਕੇ ਪਲਾਟ ਦਵਾ ਦਿੱਤਾ, ਨਹੀਂ ਤਾਂ ਹਰਦੇਵ ਨੇ ਪਲਾਟ ਲੈਣ ਲਈ ਖ਼ੁਦ ਕਦੇ ਸੋਚਿਆ ਤੱਕ ਨਹੀਂ ਹੋਵੇਗਾ। ਮਥੁਰਾ ਦਾਸ ਅੰਦਰੋਂ ਖੁਸ਼ ਸੀ ਕਿ ਮਾਲਕ ਦੀ ਦੋਵੇਂ ਪਲਾਟ ਇਕੱਠੇ ਵੇਚਣ ਦੀ ਸ਼ਰਤ ਪੂਰੀ ਹੋ ਗਈ ਤੇ ਉਹਨੇ ਇੱਕ ਪਲਾਟ ਲੈ ਲਿਆ ਹੈ। ਚਾਰ ਦੀਵਾਰੀ ਹੋ ਗਈ। ਹੁਣ 5-7 ਸਾਲ ਉਹ ਟਿਕੇਗਾ। ਉਦੋਂ ਤੱਕ ਭਾਅ ਦੁੱਗਣੇ ਹੋ ਜਾਣਗੇ, ਪੈਸੇ ਵੱਟ ਕੇ ਪਾਰ ਜਾਵੇਗਾ। ਉਹਨਾਂ ਦਿਨਾਂ ਵਿੱਚ ਹੀ ਇੱਕ ਗੱਲ ਚੰਗੀ ਹੋਰ ਹੋਈ। ਮਨਜੀਤ 3 ਵਰ੍ਹਿਆਂ ਤੋਂ PhD. ਦੇ ਮਗਰ ਪਈ ਹੋਈ ਸੀ। ਜਗਰੂਪ ਕਰਕੇ ਵਿੱਚ ਦੀ ਇਹ ਕੰਮ ਸਾਲ ਸਵਾ ਸਾਲ ਰੁਕਿਆ ਰਿਹਾ। ਪਿਛਲੇ ਮਹੀਨਿਆਂ ਵਿੱਚ ਉਹਨੇ ਆਪਣਾ ਥੀਸਿਸ ਟਾਈਪ ਕਰਵਾ ਕੇ ਸਬਮਿਟ ਕਰ ਦਿੱਤੀ ਸੀ ਤੇ ਫਿਰ ਦਿਨ ਪਾ ਕੇ ਥੀਸਿਸ ਪਾਸ ਹੋ ਗਿਆ। ਵਾਈਵਾ ਤਾਂ ਐਵੇਂ ਜ਼ਾਬਤਾ ਕਾਰਵਾਈ ਸੀ। ਪਲਾਟ ਦੀ ਰਜਿਸਟਰੀ ਤੋਂ 2 ਮਹੀਨੇ ਬਾਅਦ ਉਹਦਾ ਵਾਈਵਾ ਹੋ ਗਿਆ। ਉਹ ਡਾਕਟਰ ਬਣ ਗਈ। ਦੋਵੇਂ ਜੀਆਂ ਨੂੰ ਹੌਸਲਾ ਹੋਇਆ ਕਿ ਹੁਣ ਉਹਨੂੰ ਕਿਧਰੇ ਪੱਕੀ ਨੌਕਰੀ ਮਿਲ ਜਾਵੇਗੀ। ਮਨਜੀਤ ਨੂੰ ਨੌਕਰੀ ਮਿਲਣ ਬਾਅਦ ਹੀ ਉਹ ਕੋਠੀ ਪਾਉਣਗੇ। ਮਨਜੀਤ ਦੀ ਕੱਚੀ ਨੌਕਰੀ ਉਸੇ ਤਰ੍ਹਾਂ ਚੱਲ ਰਹੀ ਸੀ। ਘਰ ਵਿਹਲੀ ਬੈਠੀ ਰਹਿਣ ਨਾਲੋਂ ਤਾਂ ਚੰਗੀ ਸੀ। ਕੁਝ ਆਰਥਿਕ ਮਦਦ ਹੋ ਜਾਂਦੀ। ਉਹਦੀ ਆਊਟਿੰਗ ਹੁੰਦੀ ਰਹਿੰਦੀ। ਉਹ ਸੋਚਦੀ, ਕੁਝ ਘੰਟੇ ਘਰੋਂ ਬਾਹਰ ਰਹਿ ਕੇ ਫਿਰ ਘਰ ਮੁੜਨਾ ਕਿੰਨਾ ਚੰਗਾ ਲੱਗਦਾ ਹੈ। ਹਮੇਸ਼ਾ ਹੀ ਘਰ ਵਿੱਚ ਬੈਠੇ ਰਹੋ, ਕਿੰਨਾ ਬੋਰ ਹੁੰਦਾ ਹੈ। ਕੈਦ ਜਿਹਾ ਅਹਿਸਾਸ। ਜਗਰੂਪ ਨੂੰ ਪਹਿਲਾਂ ਵਾਂਗ ਹੀ ਨੌਕਰਾਣੀ ਸੰਭਾਲਦੀ। Punjabi ਪਬਲਿਕ ਸਰਵਿਸ ਕਮਿਸ਼ਨ ਨੇ ਅਰਥ-ਸ਼ਾਸਤਰ ਦੇ ਲੈਕਚਰਾਰਾਂ ਦੀਆਂ 10 ਖਾਲੀ ਅਸਾਮੀਆਂ ਭਰਨ ਲਈ ਇਸ਼ਤਿਹਾਰ ਦਿੱਤਾ। ਮਨਜੀਤ ਖੁਸ਼ੀ ਨਾਲ ਟੱਪ ਉੱਠੀ, ਆਹਾ ਜੀ, ਹੁਣ ਬਣੀ ਨਾ ਗੱਲ। ਕਮਿਸ਼ਨ ਸੰਬੰਧੀ ਬੜੀਆਂ ਗੱਲਾਂ ਮਸ਼ਹੂਰ ਸਨ। ਸੱਚ ਕੀ ਹੈ, ਝੂਠ ਕੀ, ਕੋਈ ਪਤਾ ਨਹੀਂ ਸੀ। ਕਹਿੰਦੇ ਸਨ ਚੇਅਰਮੈਨ ਬੜਾ ਅੜਬ ਹੈ। ਕਿਸੇ ਦੀ ਨਹੀਂ ਸੁਣਦਾ, ਸਿਫ਼ਾਰਸ਼ ਨਹੀਂ ਮੰਨਦਾ, ਚਾਹੇ ਉਹਦਾ ਪਿਓ ਚੱਲ ਕੇ ਆ ਜਾਵੇ। ਨਿਰੋਲ ਮੈਰਿਟ ਦੇ ਹਿਸਾਬ ਸਿਲੈਕਸ਼ਨ ਹੁੰਦੀ ਹੈ। ਵਿੱਚ-ਵਿੱਚ ਇਹ ਵੀ ਗੱਲਾਂ ਹੁੰਦੀਆਂ, ਚੇਅਰਮੈਨ ਦੇ ਕੁਝ ਖਾਸ ਬੰਦੇ ਹਨ, ਉਹਨਾਂ ਨੂੰ ਮਿਲੋ, ਸਭ ਹੋ ਜਾਂਦਾ ਹੈ। ਮੈਰਿਟਾਂ ਦੇ ਤਾਂ ਤੂਸ਼ ਉੱਡ ਜਾਂਦੇ ਹਨ। ਕੋਈ ਦੱਸਦਾ ਚੇਅਰਮੈਨ ਤੇ ਮੈਂਬਰਾਂ ਨੇ ਕੋਟੇ ਵੰਡੇ ਹੁੰਦੇ ਹਨ। ਕੋਟੇ ਪੂਰੇ ਕੀਤੇ ਜਾਂਦੇ ਹਨ, ਜਿਹਨੂੰ ਮਰਜ਼ੀ ਸਿਲੈਕਟ ਕਰਨ। ਜਿੰਨੇ ਮੂੰਹ ਓਨੀਆਂ ਗੱਲਾਂ। ਮਨ ਲੱਗਦੀ ਸਭ ਤੋਂ ਸਿਆਣੀ ਸਲਾਹ ਇਹ ਵੀ ਕਿ ਪੈਸਾ ਦੇਣਾ ਫ਼ਜ਼ੂਲ ਹੈ।
ਅੱਜਕੱਲ੍ਹ ਸਿਲੈਕਸ਼ਨ ਦੇ ਖ਼ਿਲਾਫ਼ ਫੱਟ ਅਗਲਾ ਕੋਰਸ ਵਿੱਚ ਪਹੁੰਚ ਜਾਂਦਾ ਹੈ। ਸਟੇਅ ਮਿਲੀ ਤੇ ਮਾਮਲਾ ਖੱਟੇ ਵਿੱਚ। ਪਤਾ ਨਹੀਂ ਕਿੰਨਾ ਚਿਰ ਕੇਸ ਚੱਲਣਾ ਹੁੰਦਾ ਹੈ। ਪੈਸਾ ਹਜ਼ਮ, ਤਮਾਸ਼ਾ ਖ਼ਤਮ। ਐਨੇ ਨੂੰ ਚੇਅਰਮੈਨ ਬਦਲ ਜਾਂਦਾ ਹੈ। ਮੈਂਬਰਾਂ ਦੀ ਮਿਆਦ ਖ਼ਤਮ ਹੋ ਜਾਂਦੀ ਹੈ। ਪੈਸਾ ਦੇਣਾ ਫ਼ਜ਼ੂਲ ਹੈ। ਮਨਜੀਤ ਦੀਆਂ ਰੱਬ ਉੱਤੇ ਡੋਰੀਆਂ ਸਨ। ਅਰਜ਼ੀ ਭੇਜ ਦਿੱਤੀ ਸੀ। ਇੰਟਰਵਿਊ ਦੀ ਉਡੀਕ ਰਹਿੰਦੀ। 4 ਮਹੀਨੇ ਲੰਘ ਚੁੱਕੇ ਸਨ। ਇੰਟਰਵਿਊ ਦਾ ਕਿਧਰੇ ਕੋਈ ਨਾਂ ਥੇਹ ਨਹੀਂ ਸੀ। ਕੋਈ ਕੁਝ ਨਹੀਂ ਦੱਸ ਰਿਹਾ ਸੀ। ਇੰਟਰਵਿਊਆਂ ਤਾਂ ਚੱਲਦੀਆਂ ਹੀ ਰਹਿੰਦੀਆਂ, ਹੋਰ ਕਮਿਸ਼ਨ ਦਾ ਕੰਮ ਕੀ ਹੁੰਦਾ ਹੈ? ਕਦੇ ਕੋਈ ਪੋਸਟਾਂ, ਕਦੇ ਕੋਈ, ਪਰ ਇਕਨਾਮਿਕਸ ਦੇ ਲੈਕਚਰਾਰਾਂ ਦੀ ਕਿਧਰੇ ਕੋਈ ਉੱਘ-ਸੁੱਘ ਨਹੀਂ ਸੀ। ਮਨਜੀਤ ਸੋਚਦੀ, ਕਮਿਸ਼ਨ ਵਾਲੇ ਉਹਨਾਂ ਦੀ ਇੰਟਰਵਿਊ ਕਿਤੇ ਭੁੱਲ ਹੀ ਨਾ ਗਏ ਹੋਣ। ਉਡੀਕ ਲਗਭਗ ਮੁੱਕ ਚੁੱਕੀ ਸੀ ਕਿ ਇੱਕ ਦਿਨ ਅਚਾਨਕ ਇੰਟਰਵਿਊ ਦੀ ਤਰੀਕ ਆ ਗਈ। 20 ਦਿਨ ਬਾਕੀ ਪਏ ਸਨ। ਮਨਜੀਤ ਬੇਹੱਦ ਖੁਸ਼ ਸੀ, ਪਰ ਕਾਂਬਾ ਵੀ ਲੱਗਦਾ। ਕੀ ਪਤਾ ਉਹ ਸਿਲੈਕਟ ਹੋ ਜਾਏਗੀ ਜਾਂ ਨਹੀਂ। ਉਹ ਆਪਣੀ ਐਮ.ਏ. ਦੇ ਮਾਰਕਸ ਦੇਖਦੀ, ਬੀ.ਏ. ਦੀ ਡਿਗਰੀ ਪੜ੍ਹ ਕੇ ਦੇਖਦੀ, ਮੈਟ੍ਰਿਕ ਦਾ ਸਰਟੀਫਿਕੇਟ। ਉਹ ਤਾਂ ਸ਼ੁਰੂ ਤੋਂ ਅਖ਼ੀਰ ਤੱਕ ਫਸਟ ਡਿਵੀਜ਼ਨਰ ਸੀ। ਫਿਰ ਪੀ.ਐਚ.ਡੀ. ਇਕਨਾਮਿਕਸ ਦੀ ਡਾਇਰੈਕਟਰ ਤਾਂ ਕੋਈ ਹੁੰਦਾ ਹੈ। ਉਹਨੂੰ ਲੱਗਦਾ ਉਹ ਚੁਣੀ ਜਾਵੇਗੀ, ਪਰ ਕਮਿਸ਼ਨ ਦਾ ਮਾਹੌਲ! ਉਹ ਗੱਲਾਂ ਸੁਣਦੀ ਤਾਂ ਢੇਰੀ ਢਾਹ ਕੇ ਬੈਠ ਜਾਂਦੀ। ਉਹਨੂੰ ਕੌਣ ਪੁੱਛੇਗਾ? ਲੋਕ ਨੋਟਾਂ ਦੇ ਅਟੈਚੀ ਭਰ ਕੇ ਪਹੁੰਚ ਜਾਣਗੇ। ਉਹ ਤਾਂ ਬਹੁਤ ਪਿੱਛੇ ਰਹਿ ਜਾਵੇਗੀ। ਉਹ ਸੋਚਦੀ, ਕਾਸ਼, ਉਹਨਾਂ ਕੋਲ ਵੀ ਨੋਟਾਂ ਦਾ ਅਟੈਚੀ ਹੁੰਦਾ, ਉਹ ਵੀ ਕਾਲਜ ਦਾ ਮੂੰਹ ਦੇਖ ਸਕਦੀ ਲੈਕਚਰਾਰ ਬਣ ਕੇ। ਉਹਨਾਂ ਨੇ ਮਥੁਰਾ ਦਾਸ ਕੋਲ ਗੱਲ ਛੇੜੀ। ਉਹ ਸਿਰ ਖੁਰਕਣ ਲੱਗਿਆ, ਫਿਰ ਬੋਲਿਆ, "ਭਾਈ ਸਾਹਬ, ਹਰ ਪੋਸਟ ਦੇ ਪੈਸੇ ਓਨੇ ਹੀ ਹੁੰਦੇ ਹਨ। ਇਹ ਵੀ ਸੋਚਣ ਵਾਲੀ ਬਾਤ ਹੈ। ਜਿਸ ਪੋਸਟ ਦੀ ਜਿੰਨੀ ਕੁਰੱਪਸ਼ਨ ਵੱਧ, ਉਹਦੀ ਸਿਲੈਕਸ਼ਨ ਵਾਸਤੇ ਓਨਾ ਹੀ ਪੈਸਾ ਵੱਧ। ਇਹ ਕਾਲਜ ਦੀ ਲੈਕਚਰਰਸ਼ਿਪ ਕੁਰੱਪਸ਼ਨ ਦੀ ਪੋਸਟ ਥੋੜ੍ਹੋ ਹੈ। ਇਹ ਤਾਂ ਐਵੇਂ ਈ ਐ। ਇਹਦਾ ਤਾਂ ਥੋੜ੍ਹਾ ਹੀ ਚੁੱਕੂ।" "ਅੱਛਾ, ਇਹ ਗੱਲ ਐ। ਅਟੈਚੀ?" ਹਰਦੇਵ ਨੂੰ ਹੈਰਾਨੀ ਭਰੀ ਖੁਸ਼ੀ ਹੋਈ। "ਹਾਂ, ਤੁਸੀਂ ਮੇਰੇ ਹੱਥ 50,000 ਫੜਾਓ, ਫਿਰ ਬੱਸ ਮੈਂ ਜਾਣਾਂ।" ਮਥੁਰਾ ਦਾਸ ਨੇ ਕੋਈ ਫ਼ੈਸਲਾ ਕਰ ਲਿਆ ਸੀ। "ਕਿਵੇਂ ਕਰੇਂਗਾ ਪਤੰਦਰਾ, ਇਹ ਤਾਂ ਦੱਸ?" ਹਰਦੇਵ ਗੰਭੀਰ ਹੋ ਗਿਆ। "ਤੁਹਾਨੂੰ ਇਹਦੇ ਤਾਈਂ ਕੀ, ਕਿਵੇਂ ਕਰਾਂ? ਜੇ ਸਿਲੈਕਸ਼ਨ ਨਾ ਹੋਈ ਫਿਰ 50,000?" ਮਨਜੀਤ ਨੇ ਚਿੰਤਾ ਕੀਤੀ। "ਫਿਰ 50,000 ਵਾਪਸ। ਇਹ ਮੇਰੀ ਜ਼ਿੰਮੇਵਾਰੀ ਰਹੀ। ਮੈਥੋਂ ਲੈ ਲਿਓ 50,000।" ਮਥੁਰਾ ਦਾਸ ਦ੍ਰਿੜ ਸੀ। ਹਰਦੇਵ ਤੇ ਮਨਜੀਤ ਇੱਕ ਦੂਜੇ ਵੱਲ ਝਾਕੇ, ਫਿਰ ਮੁਸਕਰਾਏ ਤੇ ਫਿਰ ਦੋਵੇਂ ਹੀ ਮਥੁਰਾ ਦਾਸ ਵੱਲ ਝਾਕਣ ਲੱਗੇ। ਮਥੁਰਾ ਦਾਸ ਨੇ ਹੱਥ ਕੱਢਿਆ, ਕਹਿੰਦਾ, "ਸਿੱਟ ਪਹੁੰਚਾ।" ਹਰਦੇਵ ਨੇ ਉਹਦੇ ਹੱਥ ਵਿੱਚ ਆਪਣਾ ਹੱਥ ਦੇ ਦਿੱਤਾ ਤੇ ਬੋਲਿਆ। "ਕੰਜਰ ਦਿਆ ਬਾਣੀਆ, ਦੇਖੀਂ ਕਿਤੇ ਹੋਰ ਨਾ ਪੱਟ ਕੇ ਰੱਖ ਦੀਂ। ਯਾਰੀ ਐ, ਹਰਦੇਵ ਸਿਆਂ, ਸਰਦਾਰਾ ਤੇਰੇ ਨਾਲ, ਚਰੀ ਦਾ ਵੱਢ ਨੀਂ, ਮੈਨੂੰ ਤਾਂ ਕੋਈ ਲਾਭ ਨਹੀਂ ਇਹਦੇ 'ਚ। ਥੋਡੀ ਖਾਤਰ।" ਮਥੁਰਾ ਦਾਸ ਦੀ ਲੱਤ ਉੱਤੇ ਸੀ। ਪਲਾਟ ਦੀ ਰਜਿਸਟਰੀ ਵਾਂਗ ਉਹਨਾਂ ਲਈ ਇਹ ਵੀ ਇੱਕ ਪ੍ਰਾਜੈਕਟ ਬਣ ਗਿਆ। ਮਨਜੀਤ ਨੇ ਆਪਣੇ ਸਾਰੇ ਗਹਿਣੇ ਵੇਚ ਦਿੱਤੇ। ਹਰਦੇਵ ਨੇ ਹੋਰ ਹੁੱਲੇ ਫੱਕੇ। ਦੋ ਐਫ਼.ਡੀਆਂ ਕਰਵਾਈਆਂ ਹੋਈਆਂ ਸਨ, ਉਹਨਾਂ ਉੱਤੇ ਬੈਂਕ ਤੋਂ ਕਰਜ਼ਾ ਲੈ ਲਿਆ। 50,000 ਇਕੱਠਾ ਕਰਨਾ ਔਖਾ ਸੀ, ਪਰ ਉਹਨਾਂ ਨੇ ਸਭ ਕੀਤਾ। ਪਲਾਟ ਵੇਲੇ ਪਹਿਲਾਂ ਮਾਮੇ ਕੋਲ ਨਹੀਂ ਗਿਆ ਸੀ। ਇਸ ਵਾਰ ਮਾਮਾ ਵੀ ਝਾੜ ਲਿਆ। ਨੇਕਦਾਸ ਨੇ ਹੀ ਉਹਦਾ ਸਭ ਬਣਾਇਆ ਸੀ। ਹੁਣ ਵੀ ਕੀਤਾ। ਇੰਟਰਵਿਊ ਤੋਂ 4 ਦਿਨ ਪਹਿਲਾਂ 50,000 ਆਪਣੇ ਟਿਕਾਣੇ ਉੱਤੇ ਪਹੁੰਚ ਗਿਆ। ਮਥੁਰਾ ਦਾਸ ਖਿਲਿਆ ਹੋਇਆ ਬੰਦਾ ਸੀ। ਕੱਚੀਆਂ ਗੋਲੀਆਂ ਨਹੀਂ ਖੇਡਦਾ ਸੀ। ਉਹ ਆਪਣੇ ਮਿਸ਼ਨ ਵਿੱਚ ਕਾਮਯਾਬ ਹੋ ਗਿਆ। ਮਨਜੀਤ ਦੀ ਸਿਲੈਕਸ਼ਨ ਹੋ ਗਈ।
ਇਹ ਉਹਨਾਂ ਦਾ ਬਹੁਤ ਵੱਡਾ ਮਾਰਕਾ ਸੀ। ਮਥੁਰਾ ਦਾਸ ਦੀ ਬੱਲੇ-ਬੱਲੇ। ਬੋਲਿਆ, "ਕਿਉਂ ਹਰਦੇਵ ਸਿਆਂ ਸਰਦਾਰਾ, ਮੰਨਦਾ ਏਂ ਬਾਣੀਏ ਨੂੰ?" "ਹਾਂ ਯਾਰ, ਤੂੰ ਤਾਂ ਪੂਰਾ ਹਜ਼ਰਤ ਐਂ। ਕਿਵੇਂ ਕੀਤਾ ਫੇਰ?" ਹਰਦੇਵ ਨੇ ਪੁੱਛਿਆ। "ਫੇਰ ਉਹੀ ਗੱਲ, ਤੁਸੀਂ ਇਹ ਤੋਂ ਕੀ ਲੈਣਾ? ਕਿਵੇਂ ਕੀਤਾ ਨਾ ਕੀਤਾ, ਅੰਬ ਖਾਣੇ ਸੀ ਤੁਸੀਂ ਕਿ ਪੇੜ ਗਿਣਨੇ ਸੀ? ਭੋਲਾ ਨਾ ਹੋਵੇਂ।" ਮਥੁਰਾ ਦਾਸ ਦੀ ਜਿੱਦ ਸੀ। ਪਲਾਟ ਵਾਸਤੇ ਪੈਸੇ ਫੜੇ ਪਹਿਲਾਂ ਹੀ ਸਿਰੋਂ ਨਹੀਂ ਲਏ ਸਨ ਤੇ ਹੁਣ ਪੋਸਟ ਲਈ ਲਿਆ ਰੁਪਈਆ ਹੋਰ ਚੜ੍ਹ ਗਿਆ। ਖ਼ੈਰ, ਉਹ ਖੁਸ਼ ਬਹੁਤ ਸਨ ਕਿ ਇਹ ਵਰ੍ਹਾ ਉਹਨਾਂ ਲਈ ਭਾਗਾਂ ਭਰਿਆ ਚੜ੍ਹਿਆ ਹੈ। ਪਲਾਟ ਬਣ ਗਿਆ ਤੇ ਪੋਸਟ ਮਿਲ ਗਈ। ਮਨਜੀਤ ਹਰ ਮਹੀਨੇ 3000 ਰੁਪਈਆ ਘਰ ਲੈ ਕੇ ਆਉਂਦੀ। ਉਹ ਇਹ ਪੈਸਾ ਘਰ ਵਿੱਚ ਨਹੀਂ ਵਰਤਦੇ ਸਨ, ਬਾਹਰ ਦੀ ਬਾਹਰ ਲੋਕਾਂ ਦਾ ਮੋੜ ਦਿੰਦੇ। ਉਹਦੀ ਪੋਸਟਿੰਗ ਵੀ ਨਾਭੇ ਦੀ ਹੋਈ। ਨਾਭਾ ਬਹੁਤ ਨੇੜੇ ਸੀ। ਰਿਪੁਦਮਨ ਕਾਲਜ ਦਾ ਬਹੁਤਾ ਸਟਾਫ਼ ਪਟਿਆਲੇ ਤੋਂ ਹੀ ਜਾਂਦਾ, ਬੱਸਾਂ ਆਮ ਸਨ। 15 ਮਿੰਟਾਂ ਬਾਅਦ ਨਵੀਂ ਬੱਸ ਮਿਲ ਜਾਂਦੀ। ਉਹ ਨਾਭੇ ਜਾਂਦੀ, ਕਿਸੇ ਦਿਨ ਮਾਸੜ ਮਾਸੀ ਨੂੰ ਵੀ ਮਿਲ ਆਉਂਦੀ। ਮਾਸੜ ਪੱਕੇ ਤੌਰ ਉੱਤੇ ਨਾਭੇ ਹੀ ਵਸ ਗਿਆ ਸੀ। ਜਿਸ ਮਕਾਨ ਵਿੱਚ ਉਹ ਮੁੱਦਤਾਂ ਤੋਂ ਰਹਿੰਦਾ ਸੀ, ਉਹੀ ਮਕਾਨ ਉਹਨੇ ਮੁੱਲ ਲੈ ਲਿਆ। ਮਕਾਨ ਮਾਲਕ ਦਿੱਲੀ ਰਹਿੰਦਾ। ਉਹਨੇ ਤਾਂ ਇਹ ਮਕਾਨ ਵੇਚਣਾ ਹੀ ਵੇਚਣਾ ਸੀ। ਕਿਰਾਏ ਉੱਤੇ ਦਿੱਤੇ ਰਹਿਣ ਨਾਲ ਕੋਈ ਝੰਜਟ ਖੜ੍ਹੇ ਹੋਣ ਦਾ ਖ਼ਤਰਾ ਸੀ। ਜਰਨੈਲ ਸਿੰਘ ਦੀ ਸਰਵਿਸ ਵੀ ਹੁਣ ਥੋੜ੍ਹੀ ਹੀ ਰਹਿ ਗਈ ਸੀ। ਰਿਟਾਇਰ ਹੋਣ ਬਾਅਦ ਉਹਨੇ ਨਾਭੇ ਰਹਿਣ ਦਾ ਹੀ ਫ਼ੈਸਲਾ ਕੀਤਾ। ਸਾਰਾ ਸ਼ਹਿਰ ਉਹਨੂੰ ਜਾਣਨ ਲੱਗ ਪਿਆ ਸੀ। ਭਾਈਚਾਰਾ ਬਣ ਗਿਆ। ਜਿੱਥੇ ਜ਼ਿੰਦਗੀ ਦਾ ਬਹੁਤਾ ਸਮਾਂ ਗੁਜ਼ਾਰੋ, ਉਹੀ ਧਰਤੀ ਮੋਹ ਦੇਣ ਲੱਗਦੀ ਹੈ। ਉੱਥੋਂ ਦੇ ਲੋਕ ਹੀ ਭਾਈਚਾਰਾ ਬਣ ਜਾਂਦੇ ਹਨ, ਉੱਥੋਂ ਦੇ ਲੋਕ ਹੀ ਸ਼ਰੀਕ ਬਣ ਜਾਂਦੇ ਹਨ। ਸ਼ਰੀਕਾਂ ਵਿੱਚ ਰਹਿ ਰਹਿ ਕੇ ਹੀ ਬੰਦਾ ਆਪਣੇ ਆਪ ਨੂੰ ਸਾਂਭ-ਸਾਂਭ ਰੱਖਦਾ ਹੈ। ਜਰਨੈਲ ਸਿੰਘ ਲਈ ਨਾਭਾ ਹੀ ਸਭ ਕੁਝ ਸੀ। ਮਾਸੜ ਮਾਸੀ ਬੇਹੱਦ ਖੁਸ਼ ਸਨ ਕਿ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਲੈ ਕੇ ਕੁੜੀ ਨੂੰ ਜੱਟਾਂ ਦੇ ਮੁੰਡੇ ਨਾਲ ਵਿਆਹ ਦਿੱਤਾ। ਕੀ ਮਾੜਾ ਕੀਤਾ? ਆਹ ਦੇਖ ਲਓ, ਕੁੜੀ ਪ੍ਰੋਫੈਸਰ ਬਣ ਗਈ। ਮੁੰਡਾ ਬਿਜਲੀ ਬੋਰਡ ਦੇ ਹੈੱਡ ਆਫ਼ਿਸ ਵਿੱਚ UDC ਹੈ। ਸੋਹਣਾ ਕਮਾਉਂਦਾ ਹੈ। ਦੋਵੇਂ ਜੀਆਂ ਦਾ ਕਮਾਈ ਵੱਲ ਧਿਆਨ ਹੈ। ਪਲਾਟ ਲਿਆ, ਕੋਠੀ ਵੀ ਬਣਾ ਲੈਣਗੇ। ਰੱਬ ਨੇ ਮੁੰਡਾ ਦੇ ਦਿੱਤਾ। ਚੌਂਦੇ ਵਾਲੇ ਭੌਂਕਦੇ ਸੀ, ਭੌਂਕੀ ਜਾਣ। ਮਹਿੰਦਰ ਸਿੰਘ ਮਿਸਤਰੀ ਹੁਣ ਇਸ ਮੁੰਡੇ ਕੁੜੀ ਨੂੰ ਕੀ ਯਾਦ ਹੈ? ਚਲੋ ਠੀਕ ਹੋ ਗਿਆ, ਵਧੀਆ ਹੋ ਗਿਆ। ਉਹ ਮਨਜੀਤ ਨੂੰ ਘੂਰਦੇ, "ਕੱਲੀ ਆ ਵੜਦੀ ਏਂ, ਕਦੇ ਹਰਦੇਵ ਸਿਉਂ ਤੇ ਕਾਕੇ ਨੂੰ ਵੀ ਲੈ ਕੇ ਆ।" ਉਹ ਹੱਸ ਕੇ ਜਵਾਬ ਦਿੰਦੀ, "ਉਹ ਤਾਂ ਐਤਵਾਰ ਨੂੰ ਹੀ ਆ ਸਕਦੇ ਨੇ।" "ਐਤਵਾਰ ਨੂੰ ਮੈਂ ਨਹੀਂ ਇੱਥੇ ਆਉਣਾ ਹੁੰਦਾ।" "ਐਤਵਾਰ ਆਉਣ ਦਾ ਕਦੇ ਸਪੈਸ਼ਲ ਪ੍ਰੋਗਰਾਮ ਬਣਾਓ ਫੇਰ।" ਜਰਨੈਲ ਸਿੰਘ ਆਖਦਾ, "ਹੁਣ ਤਾਂ ਭਾਈ ਮਨਜੀਤ ਤੇਰੇ ਘਰ ਸਭ ਰੰਗ ਭਾਗ ਲੱਗ ਗਏ। ਹੁਣ ਤਾਂ ਤੁਸੀਂ ਗੇੜਾ ਮਾਰਿਆ ਕਰੋ, ਆਉਣਾ ਚਾਹੀਦਾ, ਨਾਲੇ ਸਾਡੇ ਨੇੜੇ ਦੇ ਰਿਸ਼ਤੇਦਾਰ ਤਾਂ ਹੁਣ ਤੁਸੀਂ ਈ ਹੋਏ।" ਮਾਸੀ ਖੁਸ਼ ਹੋ ਕੇ ਖਹਿੜਾ ਕਰਦੀ, "ਚੰਗਾ ਮਾਸੀ, ਆਵਾਂਗੇ ਕਦੇ।" "ਹਾਂ," ਇਉਂ ਆਖ ਮਾਸੜ ਮਾਸੀ ਦੋਵੇਂ ਇਕੱਠਾ ਬੋਲਦੇ। ਜਗਰੂਪ 3-3.5 ਵਰ੍ਹਿਆਂ ਦਾ ਹੋਇਆ ਤਾਂ ਉਹਨਾਂ ਨੇ ਉਸ ਨੂੰ ਨੇੜੇ ਦੇ ਇੱਕ ਮਾਡਲ ਸਕੂਲ ਵਿੱਚ ਪੜ੍ਹਨ ਲਾ ਦਿੱਤਾ। ਨਿੱਕਾ ਠੰਮਣਾ ਜਿਹਾ ਬਾਲਕ ਠੁਮਕ-ਠੁਮਕ ਤੁਰਦਾ, ਨਿੱਕੇ-ਨਿੱਕੇ ਪੈਰ, ਨਿੱਕੇ-ਨਿੱਕੇ ਕਦਮ, ਪੈਰਾਂ ਵਿੱਚ ਚਿੱਟੇ ਫਲੀਟ, ਚਿੱਟੀਆਂ ਜੁਰਾਬਾਂ ਤੇ ਚਿੱਟਾ ਹੀ ਕਮੀਜ਼, ਨੀਲੀ ਨਿੱਕਰ। ਸਿਰ ਦੇ ਵਾਲਾਂ ਦਾ ਮਿੱਡੀਆਂ ਵਾਲਾ ਜੂੜਾ ਕਰਕੇ ਨੀਲੇ ਰੰਗ ਦਾ ਪਟਕਾ ਬੰਨ੍ਹਿਆ ਹੋਇਆ। ਉਹ ਤਾਂ ਸੋਹਣਾ ਹੀ ਬੜਾ ਲੱਗਦਾ। ਨੌਕਰਾਣੀ ਉਹਨੂੰ ਸਕੂਲ ਛੱਡ ਕੇ ਆਉਂਦੀ। ਉਹ ਤੇਜ਼ ਬੁੱਧੀ ਵਾਲਾ ਬਾਲਕ ਸੀ ਤੇ ਚਰਪਰਾ ਬਹੁਤ ਬੋਲਦਾ। ਉਹਦੇ ਨਾਲ ਕੋਈ ਗੱਲ ਕਰਨ ਲੱਗਿਆ ਨਹੀਂ ਤੇ ਉਹਨੇ ਸਵਾਲਾਂ ਦੀ ਝੜੀ ਲਾਈ ਨਹੀਂ। ਸਵਾਲ ਦਰ ਸਵਾਲ। ਇੱਕ ਦਿਨ ਮਥੁਰਾ ਦਾਸ ਬੋਲਿਆ, "ਕਿਉਂ ਮੁੰਡੇ ਦੀ ਕਵੈਤ ਕਰਾਉਂਦੇ ਓ? ਤੁਰ ਕੇ ਜਾਂਦਾ, ਰਿਕਸ਼ਾ ਜਾਂਦੀ ਐ, ਉਹਦੇ 'ਚ ਬਹਾ ਦਿਆ ਕਰੋ। ਆਪੇ ਲੈ ਜਿਆ ਕਰੂ, ਆਪੇ ਛੱਡ ਜਿਆ ਕਰੂ।" ਜਗਰੂਪ ਫਿਰ ਰਿਕਸ਼ਾ ਵਿੱਚ ਜਾਣ ਲੱਗਿਆ।
ਉਹਨਾਂ ਨੇ ਸਫਾਈ ਵਾਲੀ ਕੁੜੀ ਹਟਾ ਦਿੱਤੀ। ਮੁੰਡਾ ਸਾਂਭਣ ਵਾਲੀ ਕੁੜੀ ਹੀ ਹੁਣ ਸਾਰਾ ਕਰਦੀ। ਉਹੀ ਕਮਰਿਆਂ ਦੀ ਸਫਾਈ ਕਰਦੀ, ਭਾਂਡੇ ਕਰ ਦਿੰਦੀ ਤੇ ਕੱਪੜੇ ਧੋਂਦੀ। ਜਗਰੂਪ ਨੂੰ ਸੰਭਾਲਣ ਦੀ ਹੁਣ ਲੋੜ ਵੀ ਨਹੀਂ ਸੀ। ਤਿੰਨੇ ਜਾਣੇ ਸਵੇਰੇ ਹੀ ਚਲੇ ਜਾਂਦੇ। ਸਵੇਰੇ ਸੰਦੇਹਾ ਉੱਠ ਕੇ ਮਨਜੀਤ ਦਾਲ-ਸਬਜ਼ੀਆਂ ਬਣਾਉਂਦੀ ਤੇ ਰੋਟੀਆਂ ਪਕਾ ਕੇ ਰੱਖ ਦਿੰਦੀ। ਤਿੰਨੇ ਸਵੇਰੇ ਲੋੜ ਮੁਤਾਬਕ ਨਾਸ਼ਤਾ ਕਰਦੇ। ਜਗਰੂਪ ਨੂੰ ਦੁਪਹਿਰ ਲਈ ਟਿਫਨ ਦੇ ਦਿੱਤਾ ਜਾਂਦਾ। ਹਰਦੇਵ ਦੁਪਹਿਰੇ ਘਰ ਆ ਕੇ ਰੋਟੀ ਖਾਂਦਾ। ਬਹਾਨੇ ਨਾਲ ਘਰ ਦਾ ਗੇੜਾ ਵੀ ਮਾਰ ਜਾਂਦਾ। ਮਨਜੀਤ ਕਾਲਜੋਂ ਆ ਕੇ ਰੋਟੀ ਖਾਂਦੀ। ਇੱਕ ਅੱਧ ਪਰੌਂਠੀ ਉਹ ਨਾਲ ਵੀ ਲੈ ਜਾਂਦੀ। ਨੌਕਰਾਣੀ ਸਾਰਾ ਦਿਨ ਘਰ ਨਹੀਂ ਰਹਿੰਦੀ ਸੀ। ਆਪਣਾ ਕੰਮ ਮੁਕਾਉਂਦੀ ਤੇ ਘਰ ਦੀਆਂ ਚਾਬੀਆਂ ਮਥੁਰਾ ਦਾਸ ਦੇ ਫੜਾ ਜਾਂਦੀ। ਸ਼ਾਮ ਨੂੰ ਨਹੀਂ ਆਉਂਦੀ ਸੀ। ਧੰਨਵਾਦ।